ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਹਾਂ ਗਮਦੂਰ ਕੰਜਰ ਦਾ ਕੱਲੇ ਜਾਣੇ ਨੂੰ ਹੈ ਤਾਂ ਔਖੇ ਕੰਮ ਧੰਦੇ ਦਾ ਓਏ।
ਆ ਤਾਂ ਆਇਆ। ਹੈ ਤਾਂ ਔਖਾ ਹੀ ਫਿਰ, ਕੋਈ ਇੱਥੇ ਸ- ਰਿਸ਼ਤਾ ਹੀ ਕਰਾ ਦੇ ਯਾਰ, ਕੋਈ ਛੱਡੀ ਛੁੱਡੀ ਹੋਵੇ ਕੋਈ ਬਾਏ।
ਰਿਸ਼ਤਾ ਮੈਂ ਕਈ ਵਾਰੀ ਸਲਾਹ ਕਰੀ ਆ, ਮੈਂ ਕਿਹਾ ਯਾਰ ਕੰਮ ਵਾਲਾ ਬੰਦਾ ਕੋਈ ਕਰਾ ਦਈਏ, ਕੋਈ ਕਰੂੰਗਾ ਨਿਗਾਹ ਚ ਯਾਰ ਕਰਵਾਉਂ।
ਹਾਂ, ਕਰਾ ਯਾਰ, ਕੋਈ ਕੰਮ ਵਾਲਾ ਨਹੀਂ ਹੈਗਾ, ਬੈਠਾ ਕੰਧਾਂ ਮਨੀ ਦੇਖੀ ਜਾਂਦਾ ਰਹਿਣਾ, ਕੋਈ ਕੰਮ ਵਾਲਾ ਨਹੀਂ ਹੈਗਾ, ਕੋਈ ਲੈਣਾ ਨਹੀਂ ਦੇਣਾ ਨਹੀਂ ਗਾ।
ਇਹ ਤਾਂ ਗੱਲ ਹੈ, ਕੱਲੇ ਜਾਣੇ ਨੂੰ ਔਖਾ।
ਤੇ ਹੋਰ ਬੜਾ ਹੀ ਔਖਾ ਗਾ।
ਜੇਕਰ ਰਿਸ਼ਤਾ ਭਰਾਵਾ ਕਰਾ ਦੂੰ, ਰੁਪਈਆ ਪੰਜਾਹ ਹਜ਼ਾਰ ਲਊ।
ਲੈ ਲਈ ਪੰਜਾਹ ਹਜ਼ਾਰ ਤਾਂ, ਰੁਪਈਆਂ ਦਾ ਕੋਈ ਤੋੜਾ ਨਹੀਂ, ਰੁਪਈਏ ਤਾਂ ਵਾਧੂ ਨੇ।
ਹਾਂ ਰਿਸ਼ਤਾ ਮੈਂ ਭਾਲ ਦੂੰ।
ਰਿ- ਰਿਸ਼ਤਾ ਕਰਾ ਦੇ ਤੂੰ, ਰੁਪਈਆ ਦਾ ਕੋਈ ਤੋੜਾ ਨਹੀਂ, ਵਾਧੂ ਰੁਪਈਏ।
ਜੇ ਮੰਨ ਲਾ ਵੀ ਕੋਈ ਮਾੜੀ ਮੋਟੀ ਛੱਡ ਛੜਾਈ ਵਾਲੀ ਚੱਲ ਜੂ,
ਚੱਲ ਜੂਗੀ, ਚੱਲ ਜੂਗੀ, ਚੱਲੂਗੀ, ਮੈਂ ਤਾਂ ਚਲਾਉਣ ਨੂੰ ਫਿਰਦਾ ਹੀ ਐ।
ਹੋਰ ਆਇਆ ਰੋਟੀ ਪੱਕਦੀ ਦੋ ਜਣਿਆਂ ਜੀ ਲੱਗ ਜਾਂਦਾ।
ਹੋਰ ਹੋਰ ਕੀ ਹੈ ਯਾਰ ਤਾਇਆ।
ਉਦੋਂ ਤੂੰ ਕੰਜਰ ਦੇ ਊਂ ਹੀ ਨਹੀਂ ਕਰਾਇਆ ਕਿ ਮੈਂ ਸੋਹਣਾ ਬਾਹਲਾ, ਮੈਂ ਗੱਡੀ ਲਊ, ਮੈਂ ਸਕੂਟਰ ਲਊ, ਕੰਜਰ ਦੇ ਊਂ ਹੀ ਉਮਰੋਂ ਟੱਪ।
ਉਹ ਉਦੋਂ ਵੇਲਾ ਹੀ ਲੰਘ ਗਿਆ ਭੈਣ ਚੋਦ ਦਾ। ਉਦੋਂ ਆਖਿਆ ਵੀ ਚੱਲ ਹੈਗੇ ਨੇ, ਹੁਣ ਮਾਂ ਪਿਓ ਮਰ ਗਿਆ, ਘਰ ਦੇ ਅਹ, ਕੋਈ ਮਿਲੀ ਨਹੀਂ ਗਈ, ਬਸ ਐ ਹੋ ਗਿਆ ਕੰਮ।
ਹਾਂ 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 ਬਾਕੀ ਜਵਾਨੀ ਚ ਬੰਦੇ ਨੂੰ ਐ ਹੁੰਦਾ ਵੀ ਕਰਾ ਲਾਂਗੇ।
ਕਰਾ ਲਾਂਗੇ, ਇਹ ਤਾਂ ਗੱਲ ਹੈ।
ਮੈਂ ਭਾਲਦਾ ਤੋਰਦਾ ਗੱਲ ਤੇਰੀ ਕੋਈ ਨਾ ਕੋਈ
ਤੋਰ ਦਾ ਕੀ ਲਿਆ ਤੂੰ ਮ- ਮ- ਕੋਈ।
ਨਾ ਲਿਆਉਣਾ, ਨਹਾ ਧੋ ਕੇ ਨਹੀਂ ਗਏ ਜਰਦੇ ਬੀੜੀਆਂ ਦੀ ਮੁਸ਼ਕ ਮਰੀ ਜਾਵੇ।
ਨਹੀਂ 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 ਨਹੀਂ, ਮੁਸ਼ਕ ਮਾਰਦੀ।
ਮੜੀ ਵੱਡੀ ਗੱਲ ਕਰੀ ਚੰਗਾ, ਮੈਂ ਦੇਖ ਕੇ ਲਿਆਉਂ, ਕੋਈ ਰੱਬ ਸੁੱਖ ਰੱਖੇ।
ਚੰਗਾ, ਕੋਈ ਨਹੀਂ, ਠੀਕ ਆ, ਚੰਗਾ
ਹੋਰ ਕੰਮ ਵਾਲਾ ਬੰਦਾ ਯਾਰ ਤੈਨੂੰ ਕਰਾਉਂ ਲਾਜ਼ਮੀ, ਇਹ ਬੜੀ ਗੱਲ ਆ।
ਚੰਗਾ।
ਲੈ ਕੰਜਰਾ ਮੁਰਗੀ ਤਾਂ ਚੰਦ ਚੰਗੀ ਅੜ ਗਈ, ਰੁਪਈਆ ਪੰਜਾਹ ਹਜ਼ਾਰ ਠੋਕ ਲਿਆ, ਕਿੱਲੀ ਜਿਹੀ ਬਣ ਗਿਆ ਕੰਮ। ਬੰਤ ਲੰਗੜੇ ਨੂੰ ਕਹੀਓ ਭੈਣ ਦਾ ਲਾਨਾ ਇਹ ਕੰਮ ਨੇਰੀ ਆ, ਕੋਈ ਹੋਇਆ ਤਾਂ ਗੱਡ ਦੇ ਨੇ ਗੱਲ ਨਾ ਆਪਾਂ ਨਾ ਕੀ ਜਾਂਦਾ। ਮਾਲ ਮਾਲਕਾਂ ਨਾ ਮਸ਼ਹੂਰੀ ਕੰਪਨੀ ਦੀ, ਭੈਣ ਦਾ ਡੰਡਾ ਹੀ ਜਾਵੇ। ਦੇਖਿਓ ਵਿਚਾਰਾ ਕੱਲਾ ਬੈਠਾ ਰਹਿਣਾ, ਐਵੇਂ ਟਿੱਡੇ ਬੁਸ਼ ਕਰੀ ਜਾਂਦਾ। ਹੋ ਤਾਂ ਬੁੱਢਾ ਹੀ ਰਿਹਾ ਹੂੰ, ਕਹਿ ਨੂੰ ਕੀ ਕਹਿਣਾ। ਆ ਲਵਾ ਦਿਆਂਗੇ ਕਲਫ ਕੁਲਫ ਮਾੜੀ ਮੋਟੀ, ਹੋਰ ਕੀ ਆ ਕਿ ਲੁੱਟ ਚੱਲੇ ਕੰਮ ਤਾਂ। ਲੈ ਬੰਚ ਭਰਾਵਾ ਰੱਬ ਨੂੰ ਜਾਣ ਦੇਣੀ ਆ।
ਅੱਛਾ।
ਦੇਖ ਪਿੰਡ ਦੇਖ ਲੈ, ਗਲੀਆਂ ਬਣਾਈਆਂ ਪਈਆਂ ਸੋਨੇ ਦਾ ਰੁਪਈਆ।
ਹਾਂ ਹਾਂ
ਅਸੀਂ ਗਲੀਆਂ ਥੋੜੀ ਦੇਖਣੀਆਂ ਬਾਬਾ ਯਾਰ।
ਉਹ ਨਹੀਂ, ਉਹ ਗੱਲ ਕਰਨ ਦੀ ਆ ਵੀ ਘਰ ਬਾਰ ਕਿਸੇ ਕੋਲੋਂ ਕਮੀ ਨਹੀਂ ਭੋਰਾ।
ਹਾਂ। ਅੱਛਾ।
ਹਾਂ, ਇਹ ਪਿੰਡ ਦਾ ਗਵਾਰੇ ਤੂੰ ਪਤਾ ਲੱਗ ਜਾਂਦਾ।
ਹਾਂ ਉਮਰ ਮਾਤਰ ਮੁੰਡੇ ਦੀ ਤੂੰ ਲਾ ਲਾ ਵੀ ਚੌਵੀ ਪੱਚੀ ਦੇ ਨੇੜੇ ਹੋਊ।
ਚੌਵੀ ਪੱਚੀ ਫੇਰ ਤਾਂ ਕੋਈ ਬਾਹਲੀ ਨਹੀਂ।
ਹਾਂ ਨਾ ਨਾ ਤੈਨੂੰ ਦੱਸਿਆ ਨਾ ਮਾੜਾ ਮੈਂ ਕਰਾਉਂਦੇ ਹੀ ਨਹੀਂ। ਹਾਂ ਯਾਰ
ਉਹ ਕੰਮ ਨਾ ਕਰਾ ਦੀ ਕਿਤੇ, ਮੇਰੇ ਰਿਸ਼ਤੇਦਾਰੀ ਦਾ ਕੰਮ ਹੈ, ਬੇਇੱਜ਼ਤੀਆਂ
ਹਾਂ।
ਨਾ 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 ਉਹ ਗੱਲ ਨਹੀਂ ਹੈ।
ਕਰਾ ਦੇ। ਹਾਂ।
ਕੰਮ ਵਾਲਾ ਮੁੰਡਾ, ਮਾਂ ਪਿਓ ਹੈ ਨਹੀਂ ਵਿਚਾਰੇ ਦੇ,
ਅੱਛਾ, ਕੱਲਾ ਹੀ ਹੈ।
ਅੱਛਾ।
ਕੱਲਾ ਜਾਣਾ ਉਹ ਦੇਖਣ ਨੂੰ ਤਾਂ ਥੋੜਾ ਜਿਹਾ ਲੱਗਦਾ ਵੀ ਪੱਕੜ ਜਾਂ ਕੰਮ ਦਾ ਭੰਨਿਆ ਜਾਣੋ ਦੀ
ਅੱਛਾ ਅੱਛਾ, ਕੰਮ ਵਾਲਾ ਕਰਦਾ ਰਿਹਾ ਹੈ।
ਅੱਛਾ।
ਬਲਦ ਬੱਗੂ ਬਾਹਿਆ ਯਾਰ।
ਪੈਲੀ ਕਿੰਨੀ ਹੈ?
ਪਹਿਲੀ ਤਾਂ ਮੈਨੂੰ ਐ ਲੱਗਦਾ ਨੌ ਦਾ ਗੇੜ ਹੋਊ।
ਨੌ ਕਿੱਲੇ।
ਹਾਂ, ਨੌ ਦੇ ਨੇੜੇ ਹੋਊ।
ਨੌ ਕਿੱਲੇ।
ਫਿਰ ਯਾਰ ਹੋਇਆ ਕਿਉਂ ਨਹੀਂ ਬੰਦੇ ਨੂੰ ਇੰਨੀ?
ਪਸ਼ੂ ਵਾਲੇ ਤਾਂ ਨਹੀਂ ਦੱਸੀ ਜਾਂਦਾ ਕਿਤੇ?
ਉਹ ਕਾਨੂੰ ਹੋਇਆ ਤਾਂ ਤੂੰ ਐ ਲਾ ਲਾ ਯਾਰ, ਉਹਦੇ ਨਾ ਮਤਲਬ ਜਿਹੜੀ ਉਹਦੀ ਬੇਬੇ ਸੀ
ਹਾਂ।
ਅੱਛਾ
ਉਹਦਾ ਸੁਭਾਅ ਜਾਣੋ ਭੈੜਾ ਸੀਗਾ,
ਅੱਛਾ
ਅੱਛਾ।
ਤੇ ਇੱਕ ਉਹਦਾ ਬਾਪੂ ਅੜਬ ਸੀ, ਲੋਕਾਂ ਨੇ ਕਰਾਇਆ ਨਹੀਂ ਵੀ ਇਹਦੀ ਬੁੜੀ ਹੈ ਨਾ ਜਿਹੜੀ, ਵੀ ਇਹ ਲੜੀ ਜਾਊ ਕੁੜੀ ਨਾਲ ਮੈਂ ਲਾਂਭਾ ਹੋਊ।
ਹਾਂ
ਹਾਂ,
ਅੱਛਾ,
ਗੱਲ ਆਹ ਸੀ, ਹੋਰ ਕਮੀ ਕੋਈ ਨਹੀਂ।
ਠੀਕ ਹੈ।
ਠੀਕ ਆ ਠੀਕ ਆ।
ਛਾਂ ਯਾਰ ਤੁਹਾਨੂੰ ਝਾਉਂਦੇ ਹੀ ਨਹੀਂ ਇਹ ਯਾਰ।
ਘਰ ਬਾਰ ਕਿਵੇਂ ਆ?
ਘਰ ਬਾਰ ਕੰਜਰ ਸਾਰਾ ਪਲਸਤਰ ਕਰਿਆ, ਸ਼ੈੱਡ ਛੁੱਡ ਪਾਇਆ,
ਹੂੰ। ਅੱਛਾ
ਆਪਣੀ ਕੁੜੀ ਦੀ ਉਮਰ ਕਿੰਨੀ ਕਾ ਪਾਪਾ?
ਤਿੰਨ ਚਾਰ ਕਮਰੇ ਆ।
ਅੱਛਾ।
ਹੈਂ?
ਚਲੋ ਉਹਦਾ ਵਿਚਾਰੀ ਦਾ ਆਇਆ ਯਾਰ ਅਰਥ ਸਰ ਜੂਗਾ।
ਹੈਂ ਪਾਪਾ? ਓ ਪਾਪਾ,
ਹਾਂ
ਓਏ ਉਹ ਜਿਹੜੀ ਜਦ ਉੱਥੋਂ ਵਾਲੀ ਫੂਲ ਵਾਲੀ ਕੁੜੀ ਜਿਹੜੀ ਛੱਡੀ ਛੱਡੀ ਹੋਈ ਉਹਦੀ ਗੱਲ ਕਰਦਾ ਇਹ।
ਓਏ ਇਹਨੂੰ ਉਹੀ ਪੁੱਛਦਾ ਫਿਰ ਵੀ ਉਸੇ ਦੀ ਗੱਲ ਹੀ ਕਰਦਾ ਮੈਂ, ਪਾਪੇ ਨੂੰ ਪੁੱਛਦਾ ਵੀ ਆਪ ਕੁੜੀ ਦੀ ਉਮਰ ਕਿੰਨੀ ਕਾ?
ਹਾਂ।
ਪਾਪੇ ਮੈਂ ਦੱਸੀ ਜਾਂਦਾ ਭੈਣ ਦਾ ਲੰਨ, ਇਹ
ਕੁੜੀ ਦੀ ਉਮਰ ਤਾਂ ਉਹ ਪੈਂਤੀ ਕੁ ਸਾਲ ਹੋਊ।
ਅੱਛਾ ਅੱਛਾ।
ਵੀ ਹੈ ਨਹੀਂ, ਉਹ ਤੇਰਾ ਮੁੰਡਾ ਵੀ ਕਮਲਾ ਹੀ ਆ।
ਉਹ ਇਹਨੂੰ ਜਵਾਕ ਨੂੰ ਕੀ ਪਤਾ ਹੈ।
ਆ ਮਰੀਏ
ਕੁੜੀ ਦੀ ਉਮਰ ਭਾਈ ਕੱਲ ਨੂੰ ਕਹੀ ਜਾਵੇਂ ਪੈਂਤੀ ਸਾਲ ਹੈ।
ਹਾਂ
ਪੈਂਤੀ
ਹਾਂ
ਹਾਂ,
ਕੋਈ ਨਹੀਂ, ਉਹ ਬੁੜੀਆਂ ਦਾ ਕਿਹੜਾ ਪਤਾ ਲਾ, ਸੁਰਖੀ ਬਿੰਦੀ ਲਾਈ ਹੋਈ ਦੀਆਂ ਹੋ ਜਾਣਗੀਆਂ।
ਬਸ ਠੀਕ ਆ।
ਹਾਂ, ਇੱਕ ਮੁੰਡਾ।
ਮੁੰਡਾ ਦਾ ਕੋਈ ਨੀ, ਮੁੰਡਾ ਦਾ ਫਿਰ ਕੀ ਕੱਟਾ ਮੰਗ ਰਿਹਾ?
ਹਾਂ, ਉਹ ਤਾਂ ਵਾਂਗਰੀ ਆਊ ਫਿਰ ਭਾਈ, ਐਵੇਂ ਕੱਲ ਨੂੰ
ਹਾਂ।
ਕੱਟਾ ਚੱਲਦਾ ਨਹੀਂ।
ਨਾ।
ਨਾ।
ਅੱਛਾ
ਹਾਂ
ਹਾਂ,
ਚੱਲ ਜੇ ਪੁੱਛ ਲਾਂਗੇ ਅਗਲੇ ਨੂੰ ਜਿਵੇਂ ਸਲਾਹ ਬਣੀ।
ਹਾਂ, ਤੈਨੂੰ ਪਹਿਲਾਂ ਦੱਸਤੀ ਕਿਤੇ ਐਵੇਂ ਮਗਰੋਂ ਕਲੇਸ਼ ਹੋਈ ਜਾਵੇ।
ਉਹ ਐਂ ਲਾ ਲੈ ਵਿਆਹ ਸ਼ਾਦੀਆਂ ਕੱਲ ਨੂੰ ਖੁਸ਼ੀ ਗਮੀ ਬੰਦਾ ਵਰਤਣ ਵਾਲਾ,
ਹਾਂ ਹਾਂ, ਉਹ ਤਾਂ ਗੱਲ ਠੀਕ ਆ।
ਠੀਕ।
ਸਕੂਟਰ ਆਪਦਾ ਉਹਦੇ ਕੋਲੇ ਆ, ਕੁੱਲ ਚੀਜ਼ ਆਏਗੀ, ਗੱਲ ਨਹੀਂ ਹੈ।
ਅੱਛਾ, ਠੀਕ ਆ।
ਤੂੰ ਹੁਣ ਸਾਰਾ ਪਿੰਡ ਘੁਮਾ ਤਾ, ਘਰ ਤਾਂ ਦੱਸ ਦੇ ਮੈਨੂੰ ਕਿੱਧਰ
ਘਰ ਤਾਂ ਐਂ
ਹਾਂ,
ਹੈ।
ਬਸ ਚੱਲਦੇ ਆਪਾਂ ਨੇੜੇ ਹੀ ਇੱਥੋਂ,
ਤੇ ਉਹੀ ਤਾਂ ਨਹੀਂ ਗੇੜੇ ਖਵਾਈ ਜਾਂਦਾ।
ਅੱਛਾ, ਨੇੜੇ ਹੀ ਹੈ।
ਕਾਹਨੂੰ ਕਿਹੜੇ ਖਵਾਈ ਆ। ਵੇਖਾ ਮੁੰਡੇ ਨੇ ਉਹਨੇ ਮੂਹਰੇ ਲੱਗ ਕੇ ਖਾਲਾ, ਕਲੱਬ ਦਾ ਮੁੰਡਾ ਪ੍ਰਧਾਨ ਆ, ਆ ਖਾਲਾ ਬਣਵਾਇਆ, ਵਿਕਾਸ ਕਰਾਇਆ ਪਿੰਡ, ਚੰਗੇ ਚੰਗੇ ਜਿੰਨੇ ਹੁੰਦੇ ਆ ਸਰਪੰਚ ਬੰਬਰਾਂ ਨਾਲ ਸਾਰਿਆਂ ਨਾਲ ਵਧੀਆ ਉਹਦੀ।
ਅੱਛਾ, ਚੰਗੇ ਕੰਮ ਕਰਦਾ। ਠੀਕ ਠੀਕ ਆ। ਉਹੀ ਨਾ ਗੱਪ ਮਾਰੀ ਜਾਈ।
ਠੀਕ ਆ, ਠੀਕ।
ਨਾ ਨਾ ਯਾਰ, ਇਹ ਜੀ ਗੱਲ ਬੜੀ ਗੱਲ ਆ।
ਹਾਂ, ਠੀਕ ਹੈ।
ਹਾਂ ਜੇ ਆਪਾਂ ਇਹ ਜੀ ਗੱਲ ਹੁੰਦੀ ਦੱਸ ਦਿੰਦੇ।
ਕਿੱਧਰ ਮੋੜੀ ਆ ਬਾਬਾ?
ਹਾਂ,
ਆਏ ਆਏ ਖੱਬੇ ਮੋੜ।
ਅੱਛਾ, ਇੱਧਰ।
ਹਾਂ ਬੰਦੇ ਵਰਤਣ ਵਾਲੇ ਆ, ਪਹਿਲੇ ਦਿਨ ਇਹ ਜੀ ਗੱਲ ਨਹੀਂ ਹੈ ਕੋਈ।
ਠੀਕ, ਚੱਲ ਲੱਗ ਜੂ ਪਤਾ।
ਹਾਂ ਆਪਾਂ ਤਾਂ ਦੇਖ ਭਰਾਵਾ ਨਾ ਰੁਪਈਆ ਖਾਧਾ ਨਾ ਖਾਣਾ, ਪਤਾ ਭਲਾ ਕਹਿੰਦੇ ਵੀ ਪੁੰਨ ਕੋਈ ਹੋ ਜੇ ਕਿਸੇ ਦਾ
ਅੱਛਾ,
ਚਲੋ ਚੰਗੀ ਗੱਲ ਹੈ।
ਠੀਕ ਹੈ।
ਹੈਂ, ਨਾਲੇ ਕੁੜੀ ਦਾ ਗਰੀਬਣੀ ਦਾ ਅਰਥ ਸਰਜੂ, ਨਾਲੇ ਇਹਦਾ,
ਹਾਂ ਹਾਂ,
ਹਾਂ।
ਨਾਲੇ ਕੋਈ ਪੈਂਦੇ ਹੋ ਜਾਣਗੇ ਕਿ ਨਹੀਂ।
ਕੀ ਪੈਂਦੇ ਨੇ ਨਾਲ ਮੁੰਡਾ ਬੇਟਾ ਭੈਣ ਜਾਈ ਜਾਂਦਾ।
ਓਏ ਨਹੀਂ ਮਤਲਬ ਵੀ ਜੀ ਲੱਗ ਜਾਂਦਾ ਦੋ ਆ ਘਰ ਆਹ ਆਹ
ਹਾਂ, ਜੀ ਲੱਗ ਜਾਂਦਾ।
ਕਿਹੜਾ ਆਹ?
ਆਹਾ ਇੱਥੇ ਰੋਕ,
ਅੱਛਾ।
ਉਹੀ ਪਕਾਈ ਮਾਰਨ ਵਾਲੀ ਆਦਤ ਨਾ ਗਈ।
ਕਾਹ ਨੂੰ ਪਕਾਈ, ਮਤਲਬ ਵੀ ਜੀ ਲੱਗ ਜਾਂਦਾ। ਆ ਹੋਰ ਤਾਂ ਕੀ ਇੱਥੇ ਆਪਾਂ ਕਰਨਾ ਨਾ, ਆਪਾਂ ਤਾਂ ਕਿਹੜਾ ਕੋਈ ਖਾਣੀ ਖਾਣੀ ਰੁਪਈਆ ਆ ਘਰ ਲੈ ਸਰਦਾਰ ਆਦਮੀ ਆ ਯਾਰ, ਮਾਰੀ
ਹਾਂ, ਚਾਹ ਘਰ ਹੈ, ਘਰ ਤਾਂ ਡਬਲ ਲੱਗਦਾ।
ਆ ਬੈਠਕ ਬੂਠਕ ਵੀ ਹੁਣੀ ਪਾਈ ਲੱਗਦੀ ਹੈ ਨਾ ਆਪ।
ਜਾਂਦਾ ਤੂੰ।
ਹਾਂ, ਮਿਸਤਰੀ ਵਾਲਾ।
ਨਵੇਂ ਨਵੇਂ ਕੰਮ ਕਰਿਆ।
ਅੱਛਾ,
ਗਮਦੂਰ ਛੇੜਾ ਘਰੇ ਆ? ਲੈ ਆਓ ਬੈਠਾ ਉਹਦਾ ਵਿਚਾਰਾ ਕੰਮ ਧੰਦਾ ਨਿਬੇੜ ਕੇ ਸਾਰਾ। ਹਾਂ
ਉਹ ਚਾਚਾ ਤਾਇਆ ਹੂੰ ਪਿੰਡ ਚੋਂ ਹੈ?
ਹੈਂ
ਮੈਂ ਕਿਹਾ ਚਾਚਾ ਤਾਇਆ ਹੂੰ ਕੋਈ ਪਿੰਡ ਚੋਂ?
ਨਾ ਮੁੰਡਾ ਇਹ
ਇਹ
ਇਹ ਮੁੰਡਾ ਹੈ।
ਤੇ ਹੋਰ ਕੰਮ ਧੰਦਾ ਨਿਬੇੜ ਕੇ ਵਿਚਾਰਾ ਬੈਠਾ, ਹੋਰ ਹੁਣ ਕੀ।
ਇਹ ਤੇਰੀ ਭੈਣ ਦਾ ਫੁੱਦਾ ਤੇ ਪੱਚੀ ਸਾਲ
ਹੋਰ ਚੰਦ
ਵਧੀਆ ਵਧੀਆ, ਹੋਰ ਛੇੜਾ ਠੀਕ ਆ?
ਦਾ ਮੁੰਡਾ।
ਠੀਕ ਆ, ਵਧੀਆ।
ਬਾਹਲਾ ਦੇਖ ਲੈ,
ਠੀਕ ਹੈ, ਠੀਕ ਹੈ।
ਵਧੀਆ ਵਧੀਆ ਵਧੀਆ, ਠੀਕ
ਬੁਲਾਉਣ ਚਲਾਉਣ ਨੂੰ ਬੰਦਾ ਬਾਹਲਾ, ਦੇਖ ਲੈ ਤੂੰ।
ਬੈਠੋ ਬੈਠੋ,
ਬਾ ਬੈਠੇ।
ਬਾਈ
ਬਹਿ ਜਾ
ਮੈਂ ਬੈਠੀ ਆ, ਮੈਂ ਕਹਿੰਦਾ ਚੱਲ ਗਏ।
ਕਾਹਨੂੰ ਬਹਿ ਤਾਂ ਜਾਓ, ਬਹਿ ਤਾਂ ਜਾ, ਭੱਜਣ ਵਾਲੀਆਂ ਗੱਲਾਂ
ਕੀ ਬੈ
ਬਸ ਬੈਠੇ ਆ ਮੈਂ ਤਾਂ।
ਕਰਦਾ ਯਾਰ।
ਉਧਰ ਨੂੰ ਤੂੰ ਬੈਠ।
ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਪਹਿਲੇ
ਓ ਬਹਿ ਜਾਓ ਬਹਿ ਜਾਓ, ਆ ਜਾ ਬਹਿ ਜਾ ਪਾਲਿਆ ਓਏ।
ਬਹਿ ਜਾ।
ਬਹਿ ਜਾ।
ਹੋਰ ਠੀਕ ਆ ਪਰਿਵਾਰ ਸਾਰੇ ਆਪਣੇ? ਦੱਸੋ ਪਹਿਲਾਂ ਗੱਲ।
ਹਾਂ ਵਧੀਆ, ਤੂੰ ਦੱਸ।
ਹਾਂ ਠੀਕ।
ਦੇਖ ਭਾਈ ਆ ਤੁਹਾਡੇ ਸਾਹਮਣੇ ਬੈਠਾ ਮੁੰਡਾ
ਹੂੰ
ਦਿਸੀ ਜਾਂਦਾ ਮੁੰਡਾ ਭੈਣ ਦੀ ਬੁੱਧੀ ਖਾ ਖਾ ਨਸ਼ਾ, ਕੀ ਹਾਲ ਹੋ ਰਿਹਾ ਇਹਦਾ?
ਨਾ ਨਸ਼ੇ ਦੇ ਹੱਥ। ਕਿਉਂ ਭਾਈ ਦੱਸ ਦੇ ਫਿਰ ਗੱਲ ਜਾਈ ਇਹ।
ਨਸ਼ਾ ਨਾ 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 ਨਾ, ਕਦੇ ਨ- ਨਸ਼ਾ ਤਾਂ ਖਾਧਾ ਹੀ ਨਹੀਂ ਮੈਂ।
ਨਾ ਆਉ।
ਨਾ ਲਾਲਾ ਜਰਦਾ ਤਾਂ ਦੰਦ ਸਾਰੇ ਨਿਕਲੇ ਪਏ ਐ।
ਨਾ ਇਹਨੇ ਜਰਦਾ ਨਾ ਕੋਈ ਜਰਦਾ ਨਾ ਕੋਈ ਬੀੜੀ
ਉਹ ਦੰਦ ਤਾਂ ਨਾ ਇੱਕ ਤਾਂ ਗੰਨੇ ਵਾਲੇ ਚੂਪਦਾ ਸੀ, ਇੱਕ ਕੰਜਰਾ ਟੋਪੀਆਂ ਵਾਲੀਆਂ ਖਾਂਦਾ ਮਿੱਠੀਆਂ,
ਖਾਂਦਾ ਸੀ।
ਹਾਂ ਨਾ
ਟੋਪੀਆਂ।
ਪਹਿਲੇ ਦਿਨੋਂ ਹੀ ਛੋਟਾ ਹੁੰਦਾ।
ਨਾ ਕਿੰਨੀ ਉਮਰ ਦੱਸੀ ਸੀ ਤੂੰ?
ਹਾਂ,
ਪੱਚੀ ਦੇ ਨੇੜੇ ਹੋਊ।
ਆ
ਹਾਂ
ਤੇਰੀ ਭੈਣ ਦਾ
ਆ
ਚੌਵੀ, ਉਹ ਚੌਵੀ ਪੱਚੀ
ਫੁੱਦਾ ਇਹ ਪੱਚੀ ਸਾਲ,
ਹਾਂ,
ਓਏ ਨਹੀਂ ਮਤਲਬ ਵੀ ਸੌ, ਉਹ
ਸਾਲਾਂ ਦੀ ਉਮਰ ਆ ਹੋਊਗਾ, ਜ਼ਿਆਦੇ ਨਹੀਂ।
ਪੰਤਾਲੀ ਸਾਲ ਦੀ ਉਮਰ ਹੈ ਇਹਦੀ।
ਨਹੀਂ ਮਤਲਬ ਵੀ ਸੌ ਚ,
ਪੰਤਾਲੀ ਪੰਜਾਹ ਪਚਵੰਜਾ ਦਾ ਹੈ।
ਹਾਂ, ਗੋਡੇ ਦੇ ਖੜੇ ਪਏ ਐ।
ਓਏ ਯਾਰ ਸੌ ਚੋਂ ਪੱਚੀ ਘੱਟ ਆ ਯਾਰ, ਮੈਂ ਤੈਨੂੰ ਦੱਸਿਆ ਪੱਚੀ ਸਾਲ ਦੀ ਉਮਰ ਹੈਗੀ ਇਹਦੀ।
ਪੱਚੀ ਘੱਟਾ। ਹਾਂ
ਐ ਕਿਵੇਂ ਪੱਚੀ ਸਾਲ ਦੀ?
ਹਾਂ
ਨਾ
ਹਾਂ,
ਲੈ ਓਏ ਇਹ ਕੰਮ ਨੇ ਭੰਨਦਾ ਕੰਮ ਬੜਾ
ਤੇ ਕੰਮ ਮੈਂ ਕਰਾਂ, ਮੈਂ ਤਾਂ ਕੰਮ ਕੰਮ ਨੇ ਭੰਨਤਾ।
ਕੁਛ ਤਾਂ ਬਾਲ ਬੱਗੇ ਆ ਗਏ, ਮੰਨ ਲਾ ਪਾਣੀ ਧਾਣੀ ਦਾ ਹੀ ਫਰਕ, ਕੰਜਰ ਦਾ ਨੂਨ ਨੂਨ ਵਾਲਾ ਖਾਂਦਾ ਦਾਲ ਚ,
ਹਾਂ, ਛੋਰਾ ਪਾਣੀ 'ਚ ਸਾਡੇ ਇੱਥੇ
ਖਾਂਦਾ ਨੂੰ ਉਹੀ
ਉਹਦੇ ਕਰਕੇ ਹੋ ਗਿਆ।
ਉਹਦਾ ਕਰਕੇ ਹੋ ਗਿਆ।
ਕੰਮ ਕਰਾਤਾ ਨਾ ਮੈਂ ਜਿਹੜਾ ਤੈਨੂੰ ਆਖਿਆ ਸੀ।
ਹਾਂ,
ਕਿਉਂ ਮਾੜਾ ਥਾਂ ਯਾਰ, ਸਾਰਾ ਬਰਾਂਡਿਆਂ ਤੋਂ ਲਾਏ ਤੂੰ ਜੱਟ
ਹਾਂ, ਮਾੜਾ ਤੋ ਘਰ ਵੰਡ ਚ ਲੈਣਾ ਹੈ।
ਘਰ ਕੀ ਕਰਨਾ ਸੀ?
ਕੰਮ ਨਸ਼ਾ ਰੁਪਈਏ ਦਾ ਬੈਲ ਨਹੀਂ ਮੁੰਡੇ ਨੂੰ।
ਹਾਂ ਹਾਂ, ਤੇ ਮੂੰਹ ਦਿਸੀ ਜਾਂਦਾ ਗਾ।
ਉਹ ਤੇਰੇ ਕੋਲ ਹੀ ਆਊਗਾ, ਤੇਰੇ ਮੂਹਰੇ ਹੀ ਆਊਗਾ, ਕੋਈ ਗੱਲ ਨਹੀਂ,
ਖੜ ਜਾ, ਨਸ਼ਾ ਤਾਂ ਹੁਣੀ ਦੱਸ ਦੇਣਾ।
ਨੇ ਦੇਖ ਲੈ ਬੰਦਾ ਯਾਰ ਇਹ ਜਿਹਾ ਮਿਲਦਾ
ਦੇਖ ਪਹਿਲਾਂ
ਕੁਛ ਨਹੀਂ ਹੈਗਾ।
ਖੜ ਜਾ,
ਕੀ ਉਹ ਜੇਬਾਂ ਨੂੰ ਕੋ ਚੁੰਬੜੀ
ਆ ਜੇਬਾਂ ਨੂੰ
ਆ ਖੜ ਜਾ।
ਜਾਣਾ ਯਾਰ।
ਚੁੰਬੜਦਾ ਸੌ ਅਗਲੇ ਦਾ ਪੜਦਾ ਛੱਡਦਾ
ਉਹ ਬਾਬਾ ਬੀੜੀਆਂ ਰੱਖੀ ਆ ਦੇ।
ਫੇਰ ਆ
ਕਾਹਨੂੰ
ਆ ਕੀ ਆ ਕੀ ਹੈ?
ਕੀ ਹੈ?
ਓਏ ਇਹ ਤਾਂ
ਹਾਂ, ਬੀੜੀਆਂ ਪੀਂਦਾ ਯਾਰ।
ਉਹ ਤਾਂ ਕਿਤੇ ਊਂ ਬਸ ਕਿਤੇ ਉਹ ਸਾਡਾ ਸੀਰੀ ਪੀਂਦਾ ਇੱਕ ਕੰਜਰ ਦਾ,
ਹਾਂ ਹਾਂ ਤੂੰ।
ਸੀਰੀ ਪੀਂਦਾ ਇਹਨਾਂ ਨਾਲ ਦੂਜਾ
ਉਹ ਸੀਰੀ ਪੀਂਦਾ, ਮੈਂ ਉਹਦੇ ਵਾਸਤੇ
ਮੈਨੂੰ ਆਪ ਸੀਰੀ ਲੱਗਦਾ ਹੈ।
ਨਾ ਨਾ ਕਾਹਨੂੰ
ਉਹਦੇ ਵਾਸਤੇ ਉਹ ਸੀਰੀ ਪੀਂਦਾ ਸਾਡਾ, ਮੈਂ ਉੱਥੇ ਉਹਦੇ ਵਾਸਤੇ ਲੈ ਕੇ ਜਾਂਦਾ, ਕੰਜਰ ਦਾ ਘਰੇ ਆ ਜਾਂਦਾ ਨਹੀਂ ਤਾਂ।
ਤੂੰ ਤੂੰ ਆਏ ਲਾਲਾ ਐਡਾ ਸਾਧ ਬੰਦਾ ਦੇਖ ਲੈ, ਸਾਰੀ ਜ਼ਮੀਨ ਜਾਇਦਾਦ ਆ ਇਹਨੇ ਵਿਚਾਰੇ ਨੇ ਕਦੇ ਆਏ ਨਹੀਂ ਵੀ ਕੋਈ ਲੀੜਾ ਕੱਪੜਾ ਧੋਤਾ ਜਾਂ ਸੋਹਣਾ ਪਾ ਲੇ ਜਾਂ ਪੱਗ, ਇਹਨੇ ਬਸ ਕੰਮ ਤਾਂ ਹੀ ਧਿਆਨ ਆ।
ਹਾਂ, ਅੱਛਾ, ਆਹੋ,
ਕੰਮ ਤਾਂ ਇਹਦੇ।
ਹਾਂ ਭੋਲਾ ਬੰਦਾ ਯਾਰ, ਇਹ ਜਿਹਾ ਬੰਦਾ
ਹਾਂ ਦਿਸੀ ਜਾਂਦਾ ਹੈ।
ਹਾਂ, ਜਿੱਥੇ ਬਿਰਤੀ ਲੱਗ
ਮਿਲਦੇ ਹੀ ਨਹੀਂ ਕਿਤੋਂ। ਦੇਖ ਭਾਈ ਗਮਦੂਰਾ,
ਹਾਂ ਹਾਂ,
ਜਾਂਦੀ ਉੱਥੇ ਹੀ ਬਹਿ ਜਾਂਦਾ ਉਹ।
ਇਹਨਾਂ ਨਾਲ ਮੈਂ ਗੱਲ ਕਰੀ ਆ, ਬੰਤ ਕੀ ਰਿਸ਼ਤੇਦਾਰੀ ਚੋਂ ਕੁੜੀ ਕੁੜੀ ਹੋਈ ਆ ਛੱਡੀ ਤੇ ਮਗਰ ਕੱਟਾ
ਅੱਛਾ ਠੀਕ ਆ। ਅੱਛਾ, ਕੱਟਾ।
ਮੁੰਡਾ ਨੀ ਮੁੰਡਾ, ਉਹ ਕਹਿੰਦੀ ਵੀ ਮੁੰਡਾ ਲਿਆਉ ਨਾਲ।
ਅੱਛਾ ਅੱਛਾ ਅੱਛਾ,
ਤੇ ਦੇਖ ਮਨਜ਼ੂਰ ਆ ਤੈਨੂੰ?
ਕੋਈ ਨਹੀਂ, ਮੁੰਡਾ ਲਿਆ ਆਉਂਦੇ, ਮੁੰਡਾ ਆਪੇ ਲੈ ਹੈਂ।
ਲੈ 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 ਬਣ ਗਿਆ ਕੰਮ, ਬਣ ਗਿਆ।
ਕੀ ਬਣ ਗਿਆ ਕੰਮ?
ਮਿਲਿਆ ਵਧਾਈਆਂ
ਹਾਂ ਮੁੰਡਾ
ਇਹ ਕਾਹਦੀ ਵਧਾਈਆਂ?
ਵਧਾਈਆਂ ਭਾਈ ਵਧਾਈਆਂ।
ਕਾਹਦੀਆਂ ਵਧਾਈਆਂ?
ਹਾਂ ਕੋਈ
ਸਾਲਾ ਵਧਾਈਆਂ ਦਾ
ਜਦੋਂ ਮੁੰਡੇ ਕਹਦੇ ਨੇ
ਉਹ ਕੋਈ ਨਹੀਂ, ਚੱਲ ਮੁੰਡੇ ਦਾ ਤਾਂ ਕੋਈ ਨਹੀਂ,
ਨਾ ਨਾ,
ਬਸ ਫਿਰ ਇਹੋ ਜਿਹਾ ਬੰਦਾ ਨਹੀਂ
ਤੁਰਿਆ ਫਿਰੂ, ਆਪਣੇ ਕੀ ਕਹਿੰਦਾ ਗਾ।
ਇਹ ਕਾਹਦੀਆਂ
ਮਿਲਣਾ, ਇਹ ਤੈਨੂੰ ਦੱਸ
ਮਿਲਣਾ ਨਹੀਂ
ਵਧਾਈਆਂ?
ਦਿਆਂ ਗੱਲ।
ਬੰਦਾ।
ਮੁੰਡਾ ਤਾਂ ਚੰਗਾ ਹੀ ਹੁੰਦਾ ਮੁੰਡਾ ਹੈ
ਚੰਗਾ। ਹਾਂ ਕਿੱਥੇ ਆਪ ਜੋਰ ਲਾਏ, ਕਿੱਥੇ ਬਣਿਆ ਬਣਾਇਆ।
ਤੇ ਹੋਰ ਬਣਿਆ ਬਣਾਇਆ ਆਪਾਂ ਨੂੰ।
ਆਹੋ ਪਤਾ ਹੈ, ਉਹਦੀ ਤਾਂ ਪਹੁੰਚ ਨਹੀਂ, ਗੋਡੇ ਖੜੇ ਪਏ ਆ।
ਨਾ ਨਾ
ਓਏ ਆਪਾਂ ਨੂੰ ਤਾਂ ਰੋਟੀ ਦਾ ਆਸਰਾ ਹੋ ਜੇ ਯਾਰ, ਆਪਾਂ ਕੀ ਹੈ।
ਇਹ ਤਾਂ ਇਹ ਤਾਂ ਯਾਰ ਕਹਿੰਦਾ ਉਹ ਵੀ ਮਰਿਆ ਪਿਆ, ਮੈਂ ਤਾਂ ਪੁੰਨ ਨਹੀਂ ਕਰਦਾ।
ਇਹ ਮੈਂ ਤੋਂ ਕਿ ਨਹੀਂ।
ਇਹਨੂੰ ਐਂ ਕਹਿ ਖੜ ਜਾ,
ਹਾਂ
ਵੀ ਰੋ-
ਤੂੰ ਰਿਸ਼ਤੇ ਕਰਾਉਣਾ,
ਹਾਂ
ਹਾਂ
ਇਹਨੂੰ ਭਈਆ ਰਾਣੀ ਲਿਆ ਦੇ, ਮੈਂ ਤਾਂ ਕਹਿੰਦਾ ਉਹ ਚੰਗੀ
ਹਾਂ,
ਓਏ ਮੈਂ ਲਿਆ ਦੇ ਸਰਦਾਰ
ਹੈ।
ਬਈਆ ਰਾਣੀ ਨਾ,
ਬੰਦਾ ਲਿਆ ਦੇ
ਰੁਪਈਆ ਵੀਹ ਹਜ਼ਾਰ ਲੱਗੂ, ਨਜ਼ਾਰੇ ਲਊ।
ਬਈਆ ਰਾਣੀ ਨਾ,
ਯਾਰ। ਬੰਤ ਦੇਖ ਆਣ ਇੱਜ਼ਤ ਵਾਲਾ ਬੰਦਾ ਕੋਈ ਉਹੋ ਜਿਹਾ ਬੰਦਾ ਨਹੀਂ ਹੈ।
ਹੂੰ, ਤੂੰ ਕਿੰਨੇ ਕਰੇ, ਪੰਜਾਹ ਕਿ ਸੱਠ ਕਰਿਆ?
ਤੇ ਭਾਈ ਜੋ ਤੁਹਾਡੇ ਸਾਹਮਣੇ ਨਾ ਆਪਾਂ ਨਹੀਂ ਦਬਾਨੀਆਂ ਮੂੰਹ ਤੇ ਬੈਠਾ ਕਿਉਂ ਕਿਹਾ ਭਾਈ ਇੱਕ
ਹਾਂ, ਪਤਾ ਹੀ ਹੈ ਸਾਨੂੰ।
ਨਾ ਨਾ ਨਾ, ਮੈਨੂੰ ਤਾਂ ਨਹੀਂ ਯਾਦ
ਰੁਪਿਆ ਫੇਰ ਆਪਾਂ ਤਾਂ ਪਾਣੀ ਵੀ ਨਹੀਂ ਪੀਂਦੇ।
ਇਹ ਤਾਂ ਐਡਾ ਲੁੱਚਾ ਭੈਣ ਦਾ ਖਸਮ,
ਹਾਂ।
ਨਾ ਨਾ
ਇਹ ਪੰਜਾਹ ਸੱਠ ਕਰੀ ਹੋਊ
ਇਹ ਪੈਸੇ ਕਰੇ ਇਹਨੇ ਤੇ ਨਾਲ ਰੁਪਈਆ ਪੰਜਾਹ ਹਜ਼ਾਰ ਲਊ।
ਵੀ ਠੋਕ ਦਾਂਗੇ ਉਹਨਾਂ ਨੂੰ, ਆਹੀ ਗੱਲ ਆ, ਹੋਰ ਭੈਣ ਦੀ ਫੁੱਦੀ ਕੀ।
ਕੰਮ ਤੇਰਾ ਬਣ ਜੂ ਭੈਣ ਦੀ ਲੰਨ ਲਵੇ ਕਿਹੜਾ ਨਲਕਾ ਗਿਰਦਾ ਹੋ
ਦੇਖ ਲੈ ਪੱਚੀ ਸਾਲ
ਤੇ ਹੋਰ
ਜੂ ਕਿ ਨਹੀਂ।
ਦਾ ਮੁੰਡਾ
ਹੋਰ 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 ਨਲਕਾ ਗਿਰਦਾ
ਪੱਚੀ ਦਾ ਪੰਜਾਹ ਪਚਵੰਜਾ ਦੇ ਬਾਬਾ
ਉਹੀ ਤਾਂ ਗੱਲ
ਕਰਦੇ। ਮੈਂ
ਪਹੁੰਚੀ ਖੜੀ ਹੈ।
ਹੈ ਨਹੀਂ ਭੈਣ ਦਾ ਲੰਨ ਚਗਲਾ।
ਮੈਂ ਤੇਰਾ ਗੁਣ ਨਹੀਂ ਭੁੱਲਦਾ ਸਾਰੀ ਉਮਰ,
ਪਰਵਾਹ ਨਾ
ਤੇ ਹੋਰ
ਸਾਰੀ ਉਮਰ, ਹਾਂ,
ਮਨ ਮਲਿਆ ਹੱਥ ਤੋਂ ਤੇੜਾ ਆ ਜਾਂਗੇ।
ਸਾਰੇ ਹੱਥ ਮਜਾਈ ਜਾਂਦੇ ਆ।
ਸਾਰੀ ਉਮਰ ਤੇਰਾ ਗੁਣ ਹੀ ਨਹੀਂ ਭੁੱਲਦਾ ਮੈਂ।
ਬਸ।
ਤੂੰ ਐਂ ਦੇਖ ਲਾ ਹੱਥ ਪਰ ਪਏ ਨਾ ਮੁੰਡਿਆਂ ਵਰਗੇ।
ਹਾਂ
ਹਾਂ ਹਾਂ,
ਹਾਂ
ਅੱਜ
ਆ ਜਰਦਾ ਦੇਖੀ ਲਓ ਨਾ।
ਉਹ ਨਹੀਂ ਲਾਉਂਦਾ ਓਏ,
ਕਿਹੜਾ ਇਹਦਾ ਰੰਗ ਕਰਿਆ ਸੀ, ਰੰਗ ਰੰਗ
ਆਹ ਕੀ ਹੈ?
ਉਹ ਰੰਗ ਕਰਿਆ ਸੀਗਾ ਤਾਂ
ਕਲੀ ਕਰੀ ਸੀ ਖੇਤ ਖੇਤ ਕੋਠੇ
ਕਿੱਥੇ ਕਰੀਏ ਦਿਖਾ।
ਇਹ ਖੇਤ ਆ, ਕੋਠੇ
ਨੂੰ
ਦਾ ਪੁੱਤਰ
ਆ
ਨੂੰ।
ਕਰੀਏ ਕਰੀ।
ਕਲੀ ਕਰੀ ਸੀ।
ਖੜ ਜਾ, ਹੱਥ ਤਾਂ ਇੰਨੇ ਕੁਛ ਕਈ ਗਰੀਸ ਗਲ ਗੰਨ ਮਾਰਨੀ ਪਊ ਇਹਦੇ।
ਹਾਂ,
ਓਏ ਆਏ ਤਾਂ ਕੰਮ
ਕੰਮ ਆ ਫਿਰ ਯਾਰ
ਉਹੀ ਤਾਂ ਉੱਥੇ ਜੰਮੀ ਪਈ ਆ, ਜਰਦਾ ਲਾਉਂਦਾ
ਕਰਦੇ ਆ,
ਤੂੰ
ਹੈ।
ਓਏ ਆਏ ਤਾਂ
ਅੱਧਾ ਕਿੱਲਾ ਪੌਂਡੀ ਲਾਈ ਸੀਗੀ ਤੇ ਗੁੜਕੜਾ ਖੇਡ ਲਿਆਇਆ ਉੱਥੇ ਸਾਰਾ ਦਿਨ ਟੱਕਰਾਂ ਮਾਰੀਆਂ।
ਹਾਂ,
ਇਹ ਕਹਿੰਦਾ ਮੁੱਲ ਦੀ ਚੀਜ਼ ਨਹੀਂ ਲੈਂਦਾ, ਜੇ ਕਹਿੰਦਾ ਲੂਣ ਮਿਰਚ ਮਸਾਲਾ ਕੁੱਲ ਚੀਜ਼ ਖੇਤ ਬੀਜਦਾ।
ਅੱਛਾ
ਖੇਤ ਬੀਜਦਾ
ਅੱਛਾ,
ਇਹ ਕਹਿੰਦਾ ਵੀ ਮੁੱਲ ਦੀ ਚੀਜ਼ ਚ ਕਮੈਪਲ ਹੁੰਦੇ ਨੇ,
ਹਾਂ
ਹਾਂ,
ਉਹ ਸਰੀਰ ਨੂੰ ਮਾਰੇ, ਘਰ ਦੀ ਚੀਜ਼ ਬਣਾ ਕੇ ਖਾਣ।
ਕਾ ਪਰ ਕਿਹੜੇ ਕੈਮੀਕਲ ਕਹਿ ਯਾਰ ਤੂੰ।
ਕਰਦੇ
ਚਲੋ ਇਹੀ ਗੱਲ
ਹਾਂ
ਤਾਂ ਹੀ ਪੰਦਰਾਂ ਸਾਲ ਦੇ ਮੁੰਡਿਆਂ ਵਰਗਾ ਪਿਆ ਹੈ।
ਹੂੰ
ਇਹ ਕੰਜਰ ਦਾ ਜਿਹੇ ਜੀ ਤਾਂ ਆਯੁਰਵੇਦ ਦੀ ਦਵਾਈ ਲੈ ਲਈ,
ਹਾਂ,
ਹੂੰ
ਅੱਛਾ,
ਜੈ ਜਾਂ ਮਤਲੇ ਦੇ ਘਰ ਦੀ ਚੀਜ਼ ਖਾਦੀ। ਇਹ ਨਹੀਂ ਤੇਰੇ ਸਪਰੇ ਨਾ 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 ਦਾਲ ਸਬਜ਼ੀ।
ਖਾ ਲਿਆ। ਰੇ ਸਪਰੇ ਵਾਲਾ ਕੰਮ ਨਹੀਂ ਹੈਗਾ, ਸਾਰੀ ਖੇਤ ਬੀਜਦੇ ਐ ਤਾਂ।
ਕਿਉਂ ਕੰਜਰ ਦਾ ਗੱਪਾਂ ਤੇ ਕੰਮ ਬੰਨਿਆ।
ਤੂੰ ਐ ਲਾ ਲਾ, ਤੂੰ ਦੰਦਾਂ ਦੀ ਗੱਲ ਕਰਦਾ ਨਾ।
ਹਾਂ,
ਇਹ ਮੈਨੂੰ ਇੱਕ ਦਿਨ ਲੜ ਪਿਆ, ਮੈਂ ਕਰੀ ਜਾਵਾਂ ਬੁਰਸ਼।
ਹੂੰ
ਅੱਛਾ, ਹੂੰ,
ਇਹ ਕਹਿੰਦਾ ਤਾਇਆ ਕਾਇਟ ਗੇਟ ਨਾ ਕਰ,
ਹੂੰ
ਕਿਉਂ?
ਕਾਇਟ ਗੇਟ ਚ ਕਹਿੰਦਾ ਮਾੜੀ ਚੀਜ਼ ਪਾਈ ਆ।
ਹੋਰ
ਅੱਛਾ,
ਮੈਂ ਉਸ ਤੋਂ ਬਾਅਦ ਕਾਇਟ ਗੇਟ ਨਹੀਂ ਕਰੀ ਨਾ ਇਹ ਕਰੇ ਨਾ।
ਅੱਛਾ, ਬਰਾਈ ਤੁਰੇ ਫਿਰਦੇ ਆ।
ਇਹ ਕਹਿੰਦਾ ਤਾਇਆ ਕਾਇਟ ਗੇਟ ਨਾ ਕਰ, ਊਂ ਰੱਖ ਭਾਵੇਂ ਦਾਤਣ ਕਰ ਲਿਆ ਕਰ।
ਹਾਂ
ਹਾਂ,
ਹਾਂ,
ਅੱਛਾ,
ਆਪਾਂ ਨੀ ਉਹ ਉਹ ਕਹਿੰਦਾ ਇਹਦਾ ਮਾਰੀ ਤੇਜ਼ਾਬ ਆ ਨਿਰਾ ਯਾਰ।
ਤੇਜ਼ਾਬ, ਉਹ ਤਾਂ ਨਿਰਾ ਤੇਜ਼ਾਬ
ਹੋਰ
ਇੱਕ ਕੰਜਰਾ ਗੰਨੇ ਵਾਲੇ ਚੂਪਦਾ ਰਿਹਾ, ਟੋਪੀਆਂ ਵਾਲੀਆਂ
ਆ। ਹੋਰ
ਇਹ ਤਾਂ ਫਿੱਟ ਨਹੀਂ ਬਾਬਾ ਆਪਣੇ।
ਖਾਂਦਾ ਸੀ।
ਚੱਲ ਗਏ ਹਨਾ, ਇਹ ਤਾਂ ਮੈਂ ਲਾਂਭਾ ਦਵਾਊ।
ਹੋਰ ਕੀ ਭੈਣ ਦੀ ਵੀ
ਉਹ ਨਹੀਂ ਬੰਤ ਗੱਲ ਸੁਣ ਲੈ, ਉਹ ਗੱਲ ਗੱਲ
ਹਾਂ, ਲੈ ਚੰਗਾ ਫਿਰ ਅਸੀਂ ਤਾਂ ਜਾਂਦੇ ਆ।
ਨਾ ਕੀ ਕੀ ਹੈ
ਤਾਂ ਮੰਨ ਮੇਰੀ ਗੱਲ।
ਕੀ ਮੰਨਾਂ ਗੱਲ?
ਹੱਲ?
ਗੱਲ ਮੈਂ ਤੈਨੂੰ
ਹਾਂ
ਹਾਂ,
ਐਂ ਦੱਸਦਾ, ਦੇਖ ਵੱਡੇ ਛੋਟੇ ਬੈਠੇ ਆ, ਜਿਹੜੀ ਕੁੜੀ ਹੈ ਸਾਡੀ ਛੜਾਈ ਪੈਂਤੀ
ਹੂੰ ਹੂੰ
ਹਾਂ ਹਾਂ
ਸਾਲ ਦੀ ਉਮਰ ਆ, ਇਹਦੇ ਗਰੀਬ ਦੇ ਕੰਮ ਆ ਜੋ ਨੇ ਉਹ ਵੀ ਕਿਸੇ ਨੂੰ ਦੇਣੀ ਦੇਣੀ।
ਹਾਂ, ਕੀ ਦੇਣੀ ਆ ਭੈਣ ਜਾਈ ਨੇ?
ਓਏ ਵੀ ਗੱਲ ਕਰਦਾ ਵੀ ਛਾਕ ਸੰਬੰਧੀ।
ਹਾਂ, ਕੋਲੇ ਬਰਾਬਰ ਦਾ ਮੁੰਡਾ ਬੈਠਾ ਹੈ।
ਨਹੀਂ ਨਹੀਂ ਮਾਤਲ ਯਾਰ ਵੀ ਊਂ ਵੀ ਤੁਸੀਂ ਕਰਨੀ ਕਰਨਾ।
ਆਣ ਇੱਜ਼ਤ ਵਾਲੇ ਕੁਛ ਨੰਗ ਮਲੰਗ ਹੈ।
ਹਾਂ ਇਹ ਗੱਲਾਂ ਕਾਹਦੀਆਂ ਹੋਈਆਂ ਯਾਰ ਬਾਬਾ।
ਹਾਂ
ਉਹ ਚ ਪਤਾ ਕੀ ਮੈਂ ਤੈਨੂੰ ਦੱਸਦਾ, ਦੇਖ ਮੈਂ ਤੈਨੂੰ ਹੋਰ ਦੱਸਦਾ ਗੱਲ,
ਹੂੰ
ਹਾਂ
ਹੂੰ
ਜਿਹੜਾ ਮਗਰ ਕੱਟਾ ਨਾ, ਕੱਟੇ ਨੂੰ ਕੋਈ ਨਹੀਂ ਹਾਂ ਕਰਦਾ।
ਹੂੰ ਹੂੰ
ਹਾਂ, ਕਿਉਂ ਨਹੀਂ ਕਰਦਾ?
ਮੈਂ ਮੈਂ ਅਗਲਾ ਲੈ ਲੈਣਾ, ਕੱਟੇ ਨੂੰ ਕੋਈ ਪੁੱਛਦਾ।
ਮਿੰਨਤਾਂ ਕਰਦੇ ਆ। ਕਿਉਂ ਕੱਟੇ ਵਿਕਦੇ ਆ?
ਓਏ ਉਹ ਮੁੰਡੇ ਦੀ ਗੱਲ ਕਰਦਾ ਯਾਰ ਵੀ
ਅੱਛਾ,
ਅੱਛਾ ਹਾਂ
ਜਿਹੜਾ ਮਗਰ ਮੁੰਡਾ ਕੋਈ ਹਾਂ ਨਹੀਂ ਕਰਦਾ, ਕੰਜਰ ਦਾ ਜਾਇ ਆਉਣ ਸਾਰ ਜਾਇਦਾਦ ਦਾ ਮਾਲਕ ਬਣ ਜੂ।
ਹਾਂ, ਕਿਉਂ ਨਹੀਂ ਕਰਦਾ? ਮਿੰਨਤਾਂ ਕੱਢਦੇ ਆ।
ਹੂੰ
ਅੱਛਾ
ਦੇਖ ਇਹਦੇ ਗਰੀਬ ਦੇ ਕੰਮ ਆਈ, ਉਹਨੇ ਚੂਕੜੇ ਨੇ ਉਹ ਵੀ ਮੱਚਣਾ ਅੱਗ 'ਚ।
ਅੱਛਾ,
ਹਾਂ ਉਹਦਾ ਆਲਾ ਬਣਿਆ ਪਿਆ।
ਕਿਹੜੇ ਚੁਗੜੇ ਨੇ?
ਨਾ ਚੂਕੜੇ ਫਿਰ ਅਮੜੀ ਨਾਲ ਫਸਾ ਦਈਏ ਕੁੜੀ।
ਹੂੰ ਕੀ ਗੱਲ ਤਾਂ
ਓਏ ਨਹੀਂ ਉਹ ਗੱਲ ਕਰਦਾ
ਕਰਦਾ?
ਤੂੰ ਸਿਆਣਾ ਬੰਦਾ, ਅਸੀਂ ਪਿਓ ਪੁੱਤ ਬੈਠੇ, ਇਹੀ ਤੇ ਗੱਲ ਹੀ ਕਰਨੀ
ਹਾਂ, ਕਹੇ ਜੀਆਂ ਗੱਲਾਂ ਕਰਦਾ ਤੂੰ।
ਫਿਰ ਆਪਾਂ ਮਾੜੀ ਗੱਲ ਕਰੀਏ ਕੋਈ ਦੇਰ।
ਤੇ ਮਾੜੀ ਹੈ ਚੰਗੀ ਕੀ ਹੈ।
ਹੋਰ ਨਾ ਬਹੁਤ ਸਿਆਣੀ ਕਰੀ ਐ।
ਚੱਲ ਉਹ ਗੱਲ ਕਰਨ ਚ ਆ ਜਾਂਦੀ ਹੈ ਯਾਰ।
ਹੂੰ
ਹੂੰ ਕਾਹਦੀ ਆ ਜਾਂਦੀ ਐ ਕਰਨ ਚ?
ਇਹ ਇਹ ਚ ਕਾਹਦੀ ਛਾਂਗਾ ਜਿਹੜੀ ਚੀਜ਼ ਮੂਹਰੀ ਪਈ ਆ।
ਮੂਹਰੇ ਪਈ ਐ।
ਹੂੰ ਹੂੰ
ਮੈਂ ਲਾ ਜੇ ਤੈਨੂੰ ਐ ਸ਼ੱਕ ਆ ਵੀ ਮੁੰਡੇ ਦੀ ਉਮਰ ਵੱਡੀ ਜਾਂ ਕੋਈ ਫਰਕ
ਹੂੰ, ਹਾਂ
ਹੂੰ
ਆ, ਬੈਠਾ ਤੇਰਾ ਮੁੰਡਾ ਪ੍ਰਧਾਨ।
ਹਾਂ
ਹੂੰ ਪ੍ਰਧਾਨ ਕਿਵੇਂ?
ਉਹ ਚੱਲ ਪਾਲਾ ਪਾਲਾ ਇਹਨਾਂ ਨੂੰ ਭੇਜ ਦਿੰਦੇ ਅੰਦਰ, ਜੇ ਤਾਂ ਇਹਨੇ ਗੱਲ ਤਾਂ ਗੰਧਾਲਾ ਤੋੜ ਮੂੰਹ ਫਿਰ ਤਾਂ ਮਨਜ਼ੂਰ ਕਰ ਲਿਓ, ਨਹੀਂ ਦੇ ਦਿਓ ਜਾ।
ਹਾਂ। ਅੱਛਾ ਹੂੰ।
ਇਹ ਕੀ ਕਹਿਣਾ ਯਾਰ ਤੁਸੀਂ?
ਉਹ ਤੇਰੀ ਭੈਣ ਚੋਦੀ ਆ।
ਓਏ ਨਹੀਂ ਉਹ ਗੱਲ
ਹਾਂ
ਇਹ ਕੀ ਕਹਿਣਾ ਤੂੰ?
ਕਰਨ ਦੀ ਆ, ਬਹਿ
ਨਾ ਨਾ,
ਇਹ ਕੀ ਕਹਿਣਾ ਫਿਰ ਤੂੰ?
ਤਾਂ ਜਾਓ, ਬਹਿ ਤਾਂ ਜਾਓ।
ਨਹੀਂ ਤੂੰ ਗੱਲਾਂ ਕੀ ਹੈ,
ਹਾਂ,
ਚੱਲ ਗਲਤੀ ਹੋ
ਨਹੀਂ ਤੂੰ ਗੱਲਾਂ ਕਿਵੇਂ
ਅਸੀਂ
ਗਈ, ਗਲਤੀ ਗਲਤੀ ਹੋ
ਕਰਦਾ?
ਅਸੀਂ ਇਹੋ ਜਿਹੇ ਆ।
ਗਈ, ਗਲਤੀ ਹੋ ਗਈ, ਬਹਿ ਤਾਂ
ਹਾਂ ਨਾ ਇਹ ਜੇ ਅਸੀਂ
ਹਾਂ ਹਾਂ,
ਬਹਿ ਤਾਂ ਜਾਓ। ਬੰਤ ਗਲਤੀ ਮੰਨਦਾ ਮੈਂ, ਮੈਂ ਗਲਤ,
ਬਹਿ ਜੋ ਕਿੱਥੇ
ਬਹਿ
ਓਏ
ਜਾਂਦੇ ਆ ਯਾਰ।
ਬਹਿ ਜਾ ਯਾਰ।
ਮੈਂ ਗਲਤੀ ਮੰਨਦਾ ਯਾਰ, ਬਹਿ ਤਾਂ ਜਾ।
ਹਾਂ
ਉਹ ਗੱਲ ਤੁਸੀਂ ਫਿਰ ਜਦੋਂ ਓਏ ਉਹ
ਚੱਲ ਦੱਸ ਦੱਸ ਫਿਰ।
ਤੂੰ ਵਗ ਜਾ ਕਰ।
ਹਾਂ, ਤੂੰ ਵਗ ਜਾ ਅੰਦਰ
ਓਏ ਮੈਂ ਗਲਤੀ ਮੰਨਦਾ, ਤੁਸੀਂ ਤੁਸੀਂ ਜਦੋਂ ਬਹਿ ਤਾਂ ਜਾ, ਜਦੋਂ
ਹਾਂ ਤੂੰ ਨਾ ਕੀ ਪਤਾ ਤੂੰ ਚੈੱਕ ਕਰੀ ਹੋਵੇ।
ਨਾ ਤੂੰ ਆ।
ਓਏ ਗੱਲ ਕਰਨੀ ਜਦੋਂ ਤੁਸੀਂ ਉਹ ਸਮਝਦੇ ਨਹੀਂ ਹੋ
ਹਾਂ,
ਹਾਂ ਸਮਝਦਾ ਹੀ
ਯਾਰ ਗੱਲ, ਫਿਰ
ਨਾ ਤੇਰੇ
ਨਹੀਂ।
ਹੋਰ ਮੈਂ ਉੱਤੇ ਕੀ ਤੁਹਾਨੂੰ ਸਬੂਤ ਦੇ ਦਿਆਂ?
ਤੇਰੇ ਘਰ ਦੀ ਨੂੰ ਅੰਬਰ ਨੂੰ ਭੇਜ ਦੇ ਇੱਥੇ।
ਹਾਂ
ਓਏ ਯਾਰ ਉਹ ਤਾਂ ਤੇਰੀ ਗੱਲ ਮੰਨ ਗਿਆ, ਤੁਸੀਂ ਮੰਨਦੇ ਨਹੀਂ ਹੋ।
ਹੂੰ ਹਾਂ
ਅੱਗੇ ਬੁੱਢਾ,
ਹਾਂ ਬੁੜਿਆਂ ਦੇ ਕਿਹੜਾ ਫਰਕ, ਮੈਂ ਤੋਂ ਹੋਰ ਸੁਣੇਗਾ ਕੁਛ ਬੁੜਾ ਹੈ, ਨਾਲੇ
ਹੂੰ
ਓਏ ਨਹੀਂ
ਤੂੰ ਤੇ ਤੂੰ ਵੀ ਬੁੜਾ ਹੈ, ਤੂੰ ਕੁਛ
ਹਾਂ
ਬੁੜੇ ਤਾਂ ਲਿਫਟ ਚੋਂ ਤੇਲ ਮੁੱਕ ਜਾਂਦਾ।
ਨਾ ਤੇਰੇ ਮੁੱਕ ਗਿਆ।
ਹੂੰ
ਓਏ ਮੇਰੀ ਗੱਲ ਹੋਰ ਆ,
ਤੂੰ ਦੱਸ ਆਏ ਕਿਵੇਂ, ਤੂੰ ਦੱਸ ਤੇਰੇ ਮੁੱਕ ਗਿਆ?
ਹਾਂ,
ਮੈਂ ਜਾਂ ਗੋਲੀ ਜੀ ਲੈਣਾ।
ਹਾਂ ਫੇਰ
ਫੇਰ
ਓਏ ਇਹ ਤੂੰ ਮੈਂ ਟੈਸਟ ਤੁਰਤ ਕਰਾਉਣਾ, ਇਹ ਕਿਹੜਾ ਕੋਈ ਐ ਤੂੰ?
ਹਾਂ ਹਾਂ ਤੂੰ ਕਰ ਲੈ ਫਿਰ।
ਤੂੰ ਕਰ ਲੈ ਫਿਰ ਆਪ।
ਚੱਲ ਨਾ ਨਾ ਉਹ ਛੋਡੀ ਦੇਖ
ਹਾਂ
ਹਾਂ ਗੱਲ ਤੂੰ
ਆਪਦੀ ਸ਼ਰਧਾ।
ਯਾਰ, ਉਹ ਗੱਲਾਂ ਤਾਂ ਉਹ ਗੱਲਾਂ ਤਾਂ ਕਰਨ ਵਾਲੀ ਹੈ ਨਹੀਂ।
ਕੀ ਕਰਦਾ? ਹਾਂ ਉਹ ਗੱਲਾਂ ਕਰਨ ਦੇ ਆ, ਦੇਖਣ ਮੁੰਡਾ ਇਹ
ਹਾਂ
ਓਏ ਚੱਲ ਉਹ ਤਾਂ ਤੁਹਾਡੀ ਸ਼ਰਧਾ
ਗੱਲਾਂ ਤੂੰ ਕੀ ਕਰਦਾ ਹੈ?
ਹਾਂ
ਯਾਰ।
ਕਾਹਦੀ ਸ਼ਰਤ ਹੈ?
ਚੱਲ ਨਾ ਦੇਖੋ
ਹਾਂ,
ਨਾ ਦੇਖੋ।
ਦੇਖ ਗਮਜ਼ੂਰ ਭਾਈ, ਮੈਂ
ਹਾਂ ਹਾਂ,
ਗੱਲਾਂ ਦੇਖਿਆ ਹੀ ਨਹੀਂ ਕਰਦਾ।
ਹਾਂ
ਮੁੰਡਾ ਇਹ ਕਹਿੰਦੇ ਸਾਨੂੰ ਮਨਜ਼ੂਰ ਆ, ਲੈ ਸਾਈ ਫੜਾ।
ਮਨਜ਼ੂਰ ਆ।
ਕਾਹਦਾ ਮਨਜ਼ੂਰ ਹੈ?
ਮਨਜ਼ੂਰ ਕਦੋਂ ਆਖਿਆ ਸੀ?
ਕਈ
ਸਾਨੂੰ ਕੋਈ ਮਨਜ਼ੂਰ ਨਹੀਂ।
ਮਨਜ਼ੂਰ ਤਾਂ ਆਖੀ ਨਹੀਂ।
ਕਈ ਤਾਂ ਜਾਨਾ ਯਾਰ, ਲੈ ਤੂੰ ਸਾਈ ਕੱਢ।
ਕਿਹਨੇ ਕਿਹਾ? ਐਵੇਂ ਭੈਣ ਜਾਈ ਹੈ ਨਾ ਆਪ ਹੀ।
ਉਹ ਸਾਈ ਨਹੀਂ,
ਸਾਈ ਨੂੰ ਭੈਣ ਦੀ ਬੁੱਧੀ ਮੈਸ
ਹਾਂ
ਸਾਈ ਨਹੀਂ, ਰੁਪਿਆ ਰੁਪਿਆ ਫੜਾਓ।
ਖਰੀਦਦੇ ਹਾਂ ਅਸੀਂ। ਹਾਂ ਹਾਂ,
ਸਾਡੇ ਕੋਲੇ ਕੋਈ ਰੁਪਈਆ ਨਹੀਂ।
ਚੱਲ ਤੂੰ ਗੱਲ, ਤੈਨੂੰ ਤੁਹਾਨੂੰ ਵਿੱਚ ਕੀ ਫਰਕ ਲੱਗਦਾ ਮੈਂ ਕੱਢ ਦਿੰਨਾ।
ਕਹਿੰਦਾ ਮੁੰਡਾ ਵੱਡਾ ਵਾਲਾ ਉਮਰ ਦਾ।
ਤੂੰ ਐਂ ਕਰ,
ਹਾਂ
ਹਾਂ,
ਵੀਹ ਰੁਪਏ ਲੈ ਜਾ, ਕਲਪ ਕਰਾ ਕੇ ਲੈ ਜਾ ਭੱਜ।
ਕਾਹਦੀ ਗੱਲ ਕਰੇ, ਦਾੜੀ ਤਾਂ ਨਹੀਂ ਭੈਣ ਦੀ ਬੁੱਧੀ ਕਾਹਦੇ ਕਰਾ ਕੇ ਲਿਆਊ ਇਹ?
ਦਾੜੀ ਤਾਂ ਹੈ ਨਹੀਂ।
ਉਹ ਨਹੀਂ ਜਿਹੜੇ ਬੱਗੇ ਨਹੀਂ ਮਾੜੇ ਮੋਟੇ।
ਦੀਂਦੇ ਆ ਬੱਗੇ।
ਆ ਜੇ ਮੈਨੂੰ ਤਾਂ ਲੱਗਦਾ ਜਿਹੜੇ ਹਿਸਾਬ ਤੇ ਨਸ਼ਾ ਕਰਦਾ ਤੂੰ, ਕਿੰਨਾ ਬਾਹਣਾ ਦਾ ਨੌ ਕਿੱਲੇ।
ਇਹ ਇਹ ਤੈਨੂੰ ਦੱਸਾਂ,
ਨੋ ਨੋ ਹੈਂ
ਹਾਂ
ਐਵੇਂ ਕੁੜੀ ਫੇਰ ਹੋਰ ਤਾਂ ਕਿਤੇ ਤੋਰਨੀ ਪਊ, ਕਿਉਂ ਕਲੰਕ ਲਵਾਉਣਾ? ਇਹ ਸਾਲ ਦੋ ਸਾਲ ਦਾ ਪ੍ਰਾਹੁਣਾ ਉਹ ਭਾਈ ਮੂੰਹ
ਨਾ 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 ਨਾ, ਇਹ
ਨਾ
ਅੱਛੀ ਨਾ।
ਜਿੱਦਾਂ ਦਾ ਜਿੱਦਾਂ ਦਾ ਜੰਮਿਆ ਇਹ ਜੀ ਆ
ਹਾਂ
ਓਏ
ਇਹ।
ਹਾਂ ਭੈਣ ਦਾ ਫੁੱਦਾ ਹੈ।
ਗੱਲ ਊਂ ਵੀ ਪਾਪਾ ਮੇਰੀ ਗੱਲ ਸੁਣ, ਇਹ ਜਿੰਨ- ਜਿਹੜੇ ਹਿਸਾਬ ਤੇ ਨੌ ਕਿੱਲੇ ਬਾਣ ਕੇ ਨਾ ਤੂੰ, ਇਹ ਨਸ਼ੇ ਮੂੰਹ ਹੀ ਖਾ ਜੂ।
ਹਾਂ ਹਾਂ ਕਿਹੜੇ ਨੌ ਕਿੱਲੇ ਐਵੇਂ ਮਾਰੀ ਜਾਂਦਾ ਹੈ।
ਓਏ ਨਹੀਂ ਕੰਜਰ ਦਿਆ, ਜਿਹੜੇ ਮੈਂ ਤੈਨੂੰ ਦੱਸਦਾ,
ਹਾਂ
ਹਾਂ
ਜਿਹੜੇ ਨਵੇਂ ਆਪਣੇ ਤੇਰੇ ਆਛੇ ਟਰੈਕਟ ਆਏ ਆ, ਜ਼ੋਰ ਉਹਨਾਂ 'ਚ ਪੂਰਾ
ਹਾਂ
ਹੂੰ
ਹਾਂ
ਤੇ ਛੋ ਉਹਨਾਂ ਦੀ ਕਹੇ ਜੀ ਆ।
ਹਾਂ
ਇਹ ਉਹ ਗੱਲ ਆ, ਆਛੇ ਟਰੈਕਟਰ ਨੂੰ ਜ਼ੋਰ ਪੂਰਾ, ਛੋ ਹੀ ਇਹੋ ਜੀ ਆ।
ਅਸੀਂ ਜ਼ੋਰ ਤੋਂ ਕੀ ਲੈਣਾ ਹੈ?
ਹੈਂ ਉਹ ਨਹੀਂ ਵੀ ਹੁੰਦੇ ਹੀ ਆ ਵਰਤ ਵਰਤੇ ਨੂੰ।
ਅਸੀਂ ਜ਼ੋਰ ਤੋਂ ਕੀ ਲੈਣਾ ਹੈ? ਹੁੰਦੇ ਹੀ ਹੈ।
ਦੇਖ ਲੈ ਮੁੰਡਾ ਦਿਖਾਇਆ।
ਐਵੇਂ ਕੁੜੀ ਹੋਰ ਕਿਤੇ
ਹੂੰ
ਓਏ
ਤੋਰਨੀ ਪਈ, ਸਾਲ ਦੋ ਸਾਲ ਦਾ ਪ੍ਰਾਹੁਣਾ ਹੈ।
ਹਾਂ
ਕੰਜਰ ਦਿਆ, ਮੈਂ ਇਸ ਕਿੱਲੇ ਦੇ ਜ਼ੋਰ ਤੇ ਤੀਵੀਂ ਗੁੱਡੇ ਦੇ ਜ਼ੋਰ ਤੇ ਖੜਦੀ ਹੁੰਦੀ ਹੈ, ਤੈਨੂੰ ਇਹ ਚੀਜ਼ਾਂ
ਓਏ ਯਾਰ ਤੂੰ ਗੱਲਾਂ ਉਹੀ ਕਹੀ ਕਰਦਾ, ਕੋਲੇ ਮੁੰਡਾ ਬੈਠਾ, ਉਹੀ ਗੱਲ ਤੇਰੀ
ਯਾਰ ਯਾਰ ਫਿਰ ਹੈ ਫਿਰ ਉਹੀ ਗੱਲ।
ਓਏ ਫਿਰ ਜਦੋਂ ਯਾਰ ਤੁਸੀਂ ਕਰਾਉਨੇ ਹੋ ਯਾਰ, ਮੈਂ ਕੋਈ
ਭਕਾਈ ਕਰੀ ਨਾ।
ਹੂੰ
ਧੱਕ ਧੱਕੇ ਨਾਲ ਨਿਕਲਦੀ ਆ ਗੱਲ, ਜਦੋਂ ਛੇੜਦੇ ਹੋ ਯਾਰ।
ਕੀ ਕਰਾਉਣੇ ਹੋ? ਨਿਕਲਦੀ ਆ।
ਹੂੰ
ਗਮਜ਼ੂਰ ਮਨਜ਼ੂਰ ਆ ਭਾਈ ਇਹਨਾਂ ਨੂੰ।
ਮਨਜ਼ੂਰ ਆ, ਠੀਕ ਆ ਤਾਇਆ।
ਚੰਦ ਮਨਜ਼ੂਰ ਹੀ ਨਹੀਂ ਹੈਗਾ।
ਚੱਲੇ ਆ ਛੇੜਾ
ਬਹਿ ਤਾਂ ਗਿਆ ਇੱਕ
ਹਾਂਜੀ।
ਨਾ ਨਾ।
ਮਿੰਟ,
ਖੜ ਜਾ,
ਹਾਂ
ਤੜਕੇ ਅਗਲੇ ਨੇ ਪੰਜ ਸੌ ਰੁਪਇਆ ਦੇ ਰੱਖਿਆ, ਤਲੀ ਲਾਉਣ ਵਾਲੀ ਆਊ, ਇਹਦੇ ਨਾਲ ਮੈਂ ਗੱਲ ਕਰੀ ਬੈਠਾ ਪੱਕੀ।
ਹਾਂ ਅਸੀਂ ਤਲੀ ਤੋਂ ਕੀ ਲੈਣਾ ਹੈ?
ਤਲੀ ਤੋਂ ਕਰਾਉਣਾ ਹੈ।
ਉਹ ਨਹੀਂ ਆਇਆ ਹੁੰਦਾ ਵੀ ਵਿਆਹ ਸ਼ਾਦੀ ਦਾ ਕੰਮ ਮਾੜਾ ਮੋਟਾ ਤਾਂ ਅਗਲਾ ਸਮਾਰੂ
ਹਾਂ ਹਾਂ
ਹਾਂ
ਤੁਹਾਨੂੰ ਜਮਾ ਭਾਈ ਕੁੜੀ ਵਾਲੇ ਨਹੀਂ ਮਾ ਓਏ ਮਤਲਬ ਕੁੜੀ ਵਾਲੇ ਪਾਸੇ ਵੀ ਦੇਖ ਤੁਸੀਂ ਮੂਹਰੇ ਹੋ ਤੇ ਇਧਰੋਂ ਵੀ ਭਾਈ ਤੁਹਾਨੂੰ ਮੈਂ ਮੂਹਰੀ ਰੱਖੂੰ, ਪਛਾਣ ਨਹੀਂ ਕਰਦਾ
ਤੂੰ ਵਿਹਲਾ ਹੀ ਇਹਦੇ ਕੋਲ ਪਾਇਆ ਕਾ ਡੰਗ ਲਾ ਦਿਆ ਕਰ ਗਰੀਬ ਦਾ। ਹਾਂ
ਹਾਂ, ਨਾ ਲੋੜ ਹੀ
ਸਾਨੂੰ ਤਾਂ ਲੋੜ ਨਹੀਂ ਯਾਰ।
ਹੈ।
ਨਹੀਂ।
ਨਾ
ਉਹ ਯਾਰ ਜੇ ਕੋਈ ਫਰਕ ਆ ਕੱਢ ਦੇ ਗਮਜ਼ੂਰ
ਹੈਗੀ ਆ ਫਰਕ।
ਹਾਂ
ਮਾੜਾ ਤੁਰ ਕੇ ਦਿਖਾ ਲੈ, ਲੈ ਬਸ
ਉਹ ਤੁਰ
ਤੁਰ ਕੇ ਲੈ।
ਖੜ ਜਾ, ਜੇ ਨਾ ਮਾੜਾ ਤੁਰ ਕੇ ਇਹ ਲੈ ਬਸ ਜਿੰਨਾ ਕੋਈ ਫਰਕ ਲੈ।
ਕੇ ਦੇਖਣ ਨੂੰ ਮੈਸ ਹੈ। ਹਾਂ ਆਦੇ ਗੋਡੇ ਕਿਵੇਂ ਕਰ ਰਹੇ ਹੋਏ ਪਏ ਇਹਦੇ?
ਹਾਂ
ਉਹ ਨਹੀਂ ਭਾਰ ਬੜਾ ਚੱਕਿਆ, ਆ ਜਾ ਬਸ ਆ
ਹਾਂ
ਅੱਛਾ ਹੂੰ ਬਹੁਤ ਸੋਹਣਾ, ਕਿਉਂ ਇਹ ਜਿਹਾ ਜਵਾਨ ਮਿਲਦਾ ਹੈ?
ਜਾ। ਭਾਰ ਦੇਖ ਹੈ ਨਾ ਮਗਰਿਆਈ ਵਰਗਾ ਭਾਈ ਆ, ਛੇ ਫੁੱਟ ਦਾ ਕੱਦ ਹੀ ਆ।
ਆ ਜਿਹੜੇ ਹਿਸਾਬ ਤੇ ਲੱਤਾਂ ਟਰੱਕ ਟੱਪ ਜੇ ਇਹਦੇ ਵਿੱਚ ਦੀ,
ਹਾਂ
ਕੀ ਦੇ
ਇਹਦੇ ਹੋਰ ਕੀ ਦੇ।
ਹਾਂ
ਓਏ ਭੈਣ ਦੇ ਲੰਨ ਜੋ ਕੋਡੀ ਕਰਕੇ ਲੈਣੀ ਸਭ।
ਕੀ ਗੋਡੀ ਦੀ ਬੰਦੇ ਸਾਲਾ
ਓਏ ਉਹ ਗੱਲ ਕਰਦਾ, ਬਹਿ ਜਾ ਬਹਿ ਜਾ ਯਾਰ, ਓਏ
ਇਹ ਕੀ ਗੱਲ ਕਰਦਾ ਬਾਬਾ ਯਾਰ
ਭਕਾਈ ਮਰੀ ਆ ਚੱਲ ਕੇ ਸ਼ਰਾ।
ਬਹਿ ਜਾ ਯਾਰ, ਮੰਨ ਮੰਨਿਆ ਤਾਂ ਕਰੋ ਯਾਰ।
ਨਾ ਨਾ ਸਾਲਾ,
ਓਏ ਨੀ ਮੈਂ
ਬਹਿ ਤਾਂ ਜਾਨੇ ਗੱਲ ਕਰ, ਤੂੰ ਗੱਲ ਹੀ ਨਹੀਂ ਚੱਜ ਦਾ ਕਰਦਾ।
ਹਾਂ ਤੈਨੂੰ ਐ ਨਹੀਂ ਪਤਾ ਲੱਗਦਾ ਕੋਲੇ ਮੁੰਡਾ ਬੈਠਾ ਹੈ?
ਚੱਲ ਮੈਂ ਕੋਈ ਫਰਕ, ਓਏ ਚੱਲ ਮੈਂ ਮੰਨ ਗਿਆ ਗੱਲ, ਗਲਤੀ ਮੰਨਦਾ, ਕੋਈ ਫਰਕ ਫਰਕ ਉਹ ਲਾਈਟ
ਕਾਹਦੀ ਗਲਤੀ ਮੰਨਦਾ ਤੂੰ?
ਬਹਿ ਜਾ ਯਾਰ ਬਸ, ਬਹਿ ਜਾ ਯਾਰ,
ਨਾਲ ਲੱਗ ਜਾਏਗਾ ਉਹਦਾ ਹੋ ਜਾ ਯਾਰ, ਬਹਿ ਜਾ ਬਹਿ ਜਾ।
ਹਾਂ, ਮੈਂ ਨਹੀਂ ਬੈਠਾ ਯਾਰ।
ਖੜ ਜਾ ਇੱਕ ਖੜ।
ਸ਼ੇਰਾ ਦੇਖ, ਇਹ ਤੇਰਾ ਪਿਓ ਆ ਕਮਲਾ, ਇਹ ਪੁਰਾਣੀ ਬੁੱਧੀ ਦਾ ਬੰਦਾ, ਤੂੰ ਪੜ੍ਹਿਆ ਲਿਖਿਆ, ਇਹ ਚੀਜ਼ਾਂ ਸਰੀਰਕ ਸਿੱਖਿਆ ਸਿਖਾਉਂਦੀ ਕਿ ਨਾ?
ਹੂੰ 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 ਯਾਰ ਬਾਬਾ ਇਹ ਗੱਲਾਂ ਤੇ ਤੇਰੀਆਂ ਕਰਨ ਚ ਹੀ ਨਹੀਂ ਹੈਗੀ ਜਦੋਂ ਸਾਡੇ ਮੋਢੇ ਨਹੀਂ ਫਿੱਟ ਯਾਰ।
ਨਹੀਂ। ਜੇ ਹੁਣ ਗੱਲ ਸੁਣ, ਆਪਾਂ ਧੀਆਂ ਭੈਣਾਂ ਵਾਲੇ ਆ,
ਹਾਂ ਹੂੰ
ਹੂੰ
ਜੇ ਕੋਈ ਕੁੜੀ ਨਰਸ ਦਾ ਕੋਰਸ ਕਰਦੀ ਆ ਕੋਈ ਵੀ,
ਹੂੰ ਹੂੰ
ਹਾਂ
ਉਹਦੇ ਵਿੱਚ ਰਬੜ ਦੇ ਸੰਦ ਸੰਦੇੜੇ ਸਾਰਾ ਸਿਖਾਉਂਦੇ ਆ ਕਿ ਨਾ?
ਹਾਂ
ਸਿਖਾਉਂਦੇ ਆ
ਪੜ੍ਹੇ ਲਿਖੇ ਤਾਂ ਚੀਜ਼ਾਂ ਆਮ ਆ ਯਾਰ।
ਯਾਰ।
ਅੱਛਾ
ਓਏ ਯਾਰ ਇਹ ਤਾਂ ਗੱਲਾਂ ਪ੍ਰਾਈਵੇਸੀ ਵਾਲੀਆਂ ਹੁੰਦੀਆਂ।
ਹਾਂ
ਉੱਥੇ ਪੜਾਉਣੇ ਆ ਕਿਹੜੀ ਪ੍ਰਾਈਵੇਸੀ ਨੇ, ਸੌ ਸੌ ਕੁੜੀ ਹੁੰਦੀ ਆ ਕਲਾਸ 'ਚ ਫਿਰ
ਚੰਗਾ ਮਾਰੀ ਚੱਲ।
ਹੁੰਦੀ ਹੈ, ਉਹਦਾ ਫਿਰ ਕੋਰਸ ਹੈ।
ਹੈ।
ਹੂੰ
ਚਲੋ ਮੰਨ ਚੱਲ, ਕਾਹਦਾ ਕੋਰਸ ਹੈ ਇਹ?
ਉਹ ਇਹ ਵੀ ਕੋਰਸ ਹੀ ਆ, ਕੋਰਸ ਦੇ ਸਿਰ ਤੇ ਘਰ ਚੱਲਣਾ।
ਹੂੰ ਹੂੰ
ਕੋਈ ਘਰ ਚੱਲਣਾ।
ਫਿਰ ਮੈਂ ਤੈਨੂੰ ਹੋਰ ਦੱਸਦਾ,
ਹੂੰ
ਹਾਂ
ਤੜਕੇ ਤਿੰਨ ਹਜ਼ਾਰ ਰੁਪਇਆ ਪੰਜ ਚਾਰ ਲੱਗ ਜੇ, ਡਿੱਛ ਲਵਾ ਦੂ, ਕੁੜੀ ਅੰਦਰ ਬੈਠੀ ਦੇਖੀ ਜਾਵੇ ਬਸ, ਵੀ ਦੇਖ ਲੂ ਟੈਲੀਵਿਜ਼ਨ ਯਾਰ।
ਇਹ ਚਲਵਾ ਕੇ ਕੀ ਕਰਨਾ ਹੈ? ਦੇਖ ਲੂ ਨਾ ਭਰਾਵਾ, ਸਾਡੇ ਫਿੱਟ ਨਹੀਂ।
ਹੂੰ
ਤੁਸੀਂ ਯਾਰ ਨਿਬੜੋ ਗੱਲ, ਮੈਂ ਜਾਣਾ ਮੇਰਾ ਕੰਮ ਜਾਣਾ, ਤੁਸੀਂ ਦੇਣ ਲੈਣ ਦੱਸੋ ਵੀ ਕੀ ਦੇਵੋਗੇ,
ਕੀ ਦੇਣ ਲੈਣਾ ਜੋ ਸਾਡੇ ਮੁੰਡੇ ਹੀ ਨਹੀਂ ਫਿੱਟ?
ਕੀ ਕਮੀ ਕੀ ਆ
ਉਹ ਯਾਰ ਉਹੀ ਕਿਉਂ ਵਾਰੀ ਵਾਰੀ ਗੱਲਾਂ ਕਰਦਾ?
ਯਾਰ
ਤੈਨੂੰ? ਛੇੜਾ ਤੂੰ ਪੜਿਆ ਲਿਖਿਆ ਦਾ ਕਮਲਾ ਕੋਈ
ਉਮਰ ਉਮਰ ਵੱਡੀ ਹੈ।
ਮੈਂ ਕਿ ਤੂੰ ਪੱਚੀ ਸਾਲ ਦਾ ਪੰਤਾਲੀ ਸਾਲ ਦਾ ਮੁੰਡਾ ਹੈ।
ਹਾਂ ਉਮਰ ਵੱਡੀ ਹੈ
ਹਾਂ
ਓਲੰਪਿਕ ਖੇਡਿਆ, ਸਰਟੀਫਿਕੇਟ ਮੰਗਾਵਾਂ?
ਨਾ।
ਐਂਦਾ ਫੁੱਦਾ ਖੇਡਿਆ ਲੰਪਕਾ
ਹੂੰ
ਉਹ ਵਾਲੀਬਾਲ, ਫੁੱਟਬਾਲ, ਓਲੰਪਿਕ ਇਹਦਾ
ਹਾਂ
ਤੇ।
ਮੈਡਲ ਮਿਲਿਆ ਸੀ ਇਹਨੂੰ, ਇਹਦੇ ਬਾਪੂ ਨੇ ਨਹੀਂ ਜਾਣ ਦਿੱਤਾ।
ਅੱਛਾ
ਅੱਛਾ।
ਕੰਜਰ ਦਾ ਛੇ ਫੁੱਟ ਦੀ ਛਾਲ ਤਾਂ ਖੜਿਆ ਖੜਾਇਆ ਮਾਰਦਾ ਸੀ ਕੁੱਦ ਕੇ,
ਠੀਕ ਹੈ।
ਹੂੰ
ਬੜਾ ਕੰਜਰ ਦਾ ਖੇਡਣ ਨੂੰ ਤਕੜਾ ਸੀ। ਗੰਦੂਰ ਕਬੱਡੀ ਭਲਾ ਕੈ ਸਾਲ ਖੇਡਿਆ?
ਦਸ ਸਾਲ ਖੇਡਿਆ ਕਬੱਡੀ।
ਲੈ ਫੇਰ ਮੰਨਦਾ
ਹਾਂ
ਅੱਛਾ
ਕਬੱਡੀ ਵਾਲੇ ਮਿਹਨਤਾਂ ਕਰਦੇ ਨੇ ਹਜੇ ਵੀ।
ਕੱਪ ਕਿੱਥੇ ਪਏ ਐ?
ਹਾਂ?
ਕੱਪ ਕਿੱਥੇ ਪਏ ਐ?
ਮੈਂ ਤਾਂ ਮੈਂ ਤਾਂ
ਹਾਂ
ਇਹ ਤੋਂ ਪੁੱਛ ਖੜੇ, ਗੱਲ ਗੱਲ ਸੁਣੀ ਦੀ।
ਹੁਣ ਕੰਮ ਦਾ ਕਰਕੇ ਨਹੀਂ ਜਾਂਦਾ। ਅਹ ਮੈਂ ਤਾਂ ਕਰਨਾ ਹੈ।
ਕੱਪ ਕਿੱਥੇ ਪਏ ਐ? ਕੱਪ ਕਿੱਥੇ ਪਏ ਐ ਤੇਰੇ?
ਕੱਪ ਕੱਪ
ਹਾਂ
ਟੋਕਰੇ ਦਾ ਕੱਪ ਚਾਲੇ ਚ
ਟੋਕਰੇ ਤੇ ਹੋਰ ਕਿੱਥੇ?
ਓਏ ਉਹ ਨਹੀਂ ਜਿਹੜੇ ਜੁੱਤੇ ਹੋਏ ਕਬੱਡੀ ਖੇਡਦੇ ਨੇ।
ਉਹ ਟੋਕਰੇ ਹੀ ਹੁੰਦੇ ਨੇ ਉਹ।
ਉਹ ਤੇਰੇ ਪਾਪੇ ਨੇ ਛਿੜਤੇ ਸੀ, ਲੜ ਪਿਆ ਸੀ, ਮਿਲੇ ਬਹੁਤ
ਹਾਂ ਸਰ।
ਅੱਛਾ,
ਸੀ ਤੇ ਕਬੱਡੀ ਖੇਡਦਾ ਰਿਹਾ ਦਸ
ਹੂੰ
ਕਬੱਡੀ ਖੇਡਿਆ ਹੁੰਦਾ ਨਾ, ਕੁੜੀਆਂ ਮਗਰ ਫਿਰਦੀਆਂ ਹੁੰਦੀਆਂ ਨੇ।
ਮਗਰ ਤਾਂ ਬਾਹਲੀਆਂ ਫਿਰਦੀਆਂ।
ਹਾਂ
ਆ ਵੇਖੀ, ਇਹ ਆ ਚੀਜ਼ ਪਾਈ ਫੇਰ ਰੋਕ ਕਰੀ, ਬਾਹਲੀਆਂ ਸੀ ਮਗਰ।
ਤੇ ਹੋਰ ਹੋਰ
ਅੱਛਾ, ਤੇ ਫਿਰ ਵਿਆਹ ਨਾ ਕਰਾਇਆ?
ਹੋਰ ਇਹ ਇਹ ਪਛਾਣ ਧੱਕੂ ਵੱਜਦਾ, ਇਹ ਇਹਨੇ ਲਿਆਂਦਾ ਫਿਰ ਬਾਹਰੋਂ ਪਛਾਣ ਧੱਕੂ ਪਾਇਆ ਫੇਰ ਹਟੀਆਂ।
ਠੀਕ ਹੈ ਠੀਕ ਹੈ।
ਯਾਰ ਨਿਬੜ ਦੀ ਗੱਲ ਆ, ਤੁਸੀਂ ਗੱਲ ਸੁਣੋ, ਗੱਲ ਸੁਣੋ ਮੇਰੀ।
ਕਿਵੇਂ ਕਿਵੇਂ ਕਰੀਏ ਆਪਾਂ ਯਾਰ, ਜ਼ੋਰ ਬਾਹਲਾ ਪਾਈ ਜਾਂਦਾ,
ਇਹ ਮੁੰਡਾ ਬੜਾ ਵੱਡਾ ਕੱਲ੍ਹ ਲੰਬ ਗਈ, ਸਵਾ ਦੋ ਸਾਲ ਦਾ ਪ੍ਰਾਹੁਣਾ ਹੈ।
ਬਾਹਲਾ ਫਰਕ ਆ ਨਾ, ਊਂ ਵੀ ਨਸ਼ੇ ਮੂੰਹ ਹੀ ਖਾ ਜੂ ਸਾਰਾ ਬਾਣ
ਹੋਰ
ਬਣੂ ਕੰਮ ਬਣੂ,
ਹੈ। ਫਿਰ ਤਾਂ ਚੱਲ ਗਿਆ ਨਾ
ਬਣਾ ਲੈ ਕੰਮ ਕੰਮ ਬਣਾ ਬਣਾ ਲੈ।
ਹੋਰ
ਮਿੱਠੀ ਬੋਲੀ
ਹੈ ਵੀ
ਫਾਇਦਾ ਨਹੀਂ
ਜੀ ਜੀ ਕਵੇ ਚੰਗਾ।
ਸਾਡੇ ਤਾਂ ਲੋਟ ਨਹੀਂ ਆਉਂਦਾ ਭਾਈ
ਨਾ।
ਤੇ ਹੋਰ ਚੰਗਾ।
ਹੈ।
ਗੱਲ ਆਏ ਆ ਦੇਖ ਭਾਈ, ਆਪਾਂ ਤਾਂ ਕੋਈ ਖਾਣੀ ਨਹੀਂ ਖਾਣੀ
ਅੱਛਾ
ਹੂੰ
ਅੱਛਾ
ਵੀ ਮੁੰਡਾ ਹੈ ਜਾਂ ਧਿਆਉਣਾ ਨਹੀਂ, ਪਿੰਡ ਚੋਂ ਪਤਾ ਕਰ ਲਓ, ਜ਼ਮੀਨ ਜਾਇਦਾਦ ਪਤਾ ਕਰ।
ਹਾਂ, ਮੁੰਡਾ ਤਾਂ ਕਿਉਂ ਤੇ ਹੁੰਦਾ ਹੈ,
ਹਾਂ ਮੈਂ ਤੁਹਾਨੂੰ ਇਹ ਗੱਲ ਕਹਿਣਾ, ਪਤਾ ਰਾਏ ਦਿੰਦੇ, ਦੇਖ ਅੱਗੇ ਤੁਹਾਡੀ ਮਰਜ਼ੀ। ਤੂੰ ਸਿਰਾ ਪੜ੍ਹਿਆ ਲਿਖਿਆ ਦਾ ਕਮਲੀ ਬੁੰਡਾ
ਹਾਂ ਹਾਂ
ਕਾਹਦੀ ਕਬੜੀ ਮੁੰਡਾ ਹੈ?
ਨਹੀਂ ਵੀ ਗੱਲ ਕਹਿਣ ਹਾਂ ਹੈ।
ਨਹੀਂ ਸਿਆਣਾ ਤੇ ਇਹੀ ਆ, ਸਿਆਣਾ ਤੇ।
ਚੱਲ ਇਹ ਤੂੰ ਸਿਆਣਾ, ਚੱਲ ਭਜਾਈ ਕਰ ਦਿੰਦੇ।
ਹਾਂ ਹਾਂ
ਵੀ ਮਤਲਬ ਇੱਥੇ ਥਾਂ ਤੇ ਆਉਂਦਾ ਨਹੀਂ ਇਹ ਜਿਹਾ।
ਅੱਛਾ
ਹਾਂ
ਚੱਲ ਚੱਲ ਬਾਪਾ, ਮੈਂ ਤਾਂ ਕਹਿੰਦਾ ਤੂੰ ਕਰ ਗੱਲ, ਕੀ ਕਹਿੰਦਾ
ਭਾਈ ਬੁੱਧੀ ਹੋਇਆ ਨਾ ਫਿਰ ਇਹਨੂੰ।
ਗੱਲ ਮੇਰੀ ਜ਼ਿੰਮੇਵਾਰੀ ਫੁੱਲ ਆ ਯਾਰ।
ਤੂੰ ਜ਼ਿੰਮੇਵਾਰੀ ਲੈਣਾ,
ਓਏ ਜੀ ਯਾਰ ਜੇ ਇਹਨੇ ਨਾ ਰੱਖੀ ਮੈਂ ਰੱਖੂ ਬਸ।
ਕੱਲ ਨੂੰ ਉਹ ਗੱਲ ਨਾ ਹੋਵੇ ਲਾਂਭਾ ਦਵਾ ਦੇ। ਕੀ ਰੱਖੇਗਾ
ਯਾਰ ਤੂੰ ਕਿਵੇਂ ਰੱਖੇ ਯਾਰ?
ਨਹੀਂ ਉਹ ਗੱਲ ਵੀ ਜ਼ੋਰ ਤੇ, ਆਪਦੇ
ਸਾਲਾ
ਹੂੰ
ਜ਼ੋਰ ਤੇ ਵੀ
ਜ਼ੋਰ ਤੇ।
ਹਾਂ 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 ਠੀਕ ਹੈ।
ਮੈਂ ਦਾਬ ਰੱਖੂੰ, ਕਹਿਣ ਦਾ ਭਾਵ ਮਤਲਬ ਵੀ ਦਾਬ
ਪਹਿਲਾਂ ਪਹਿਲਾਂ ਕੁੜੀ ਉੱਥੋਂ ਆਈ ਹੈ, ਕਿਤੇ ਉਹੀ ਕੰਮ ਹੋ ਜੇ।
ਹਾਂ
ਨਹੀਂ।
ਮੈਨੂੰ ਕੀ ਪ੍ਰਕਾਸ਼ ਉੱਤੇ
ਮੈਂ ਉੱਥੇ ਵੀ ਮੈਂ ਹੀ ਪਰਕਾਈ ਸੀ ਦਾਬ ਵੀ ਮਤਲਬ ਉੱਥੇ ਪ੍ਰਾਹੁਣੇ ਨੂੰ ਮੈਂ ਕੁੱਟਿਆ ਨਹੀਂ ਤੇਰੇ ਸਾਹਮਣੇ।
ਹਾਂ ਕੁੱਤਿਆ ਸੀ।
ਉਦੋਂ ਬਾਅਦ ਚੱਲ ਮਰਨ ਵਾਲਾ ਮਰ ਗਿਆ, ਮੈਂ ਆਖਿਆ ਥਾਲਾ ਬਣਾ ਲੂ ਕੁੜੀ ਨੂੰ, ਬੋਲਿਆ ਧੀ ਭੈਣ ਨੂੰ।
ਹਾਂ
ਹਾਂ
ਹਾਂ ਇੱਥੇ ਭਾਈ ਜ਼ਿੰਮੇਵਾਰੀ ਮੇਰੀ ਫੁੱਲ ਆ,
ਅੱਛਾ
ਅੱਛਾ,
ਇਹ ਇਹਨੇ ਰੱਖੀ ਮੈਂ ਰੱਖੂ ਬਸ।
ਯਾਰ ਫੇਰ
ਕੀ ਰੱਖੇਗਾ ਤੂੰ ਯਾਰ, ਉਹੀ
ਓਏ
ਉਹੀ ਗੱਲ।
ਗੱਲ ਆ।
ਵੀ ਮਾਤਲ ਯਾਰ ਹੱਥ ਰੱਖੂ ਸਿਰ ਤੇ,
ਹਾਂ ਹੱਥ ਗਏ।
ਹਾਏ ਭੈਣ ਯਾ ਹਾਂ ਕੀ ਕੀ ਥੱਲੇ?
ਸਿਰ ਤੇ ਸਿਰ ਤੇ ਥੱਲੇ ਵੀ, ਉਹ ਸਿਰ ਤੇ ਵੀ ਹੱਥ, ਉਹ ਮਾਤਲ ਵੀ ਥੱਲੇ ਭੁੰਜੇ ਨਹੀਂ ਲੱਗਣ ਦਿੰਦਾ। ਮੈਂ ਜਿਹੜਾ ਮੇਰਾ ਕੰਮ ਜਾਣੇ ਕਿਸੇ ਚੀਜ਼ ਤੋਂ ਹੱਥ ਨਹੀਂ ਖੜ ਦਿੰਦਾ। ਇਹ ਇਹ ਗੱਲਾਂ ਹੁੰਦੀਆਂ ਨੇ ਸਿਆਣੇ ਬੰਦੇ ਦੀਆਂ, ਸਮਝਿਆ ਗੱਲ?
ਠੀਕ ਹੈ। ਹੂੰ
ਹੁਣ ਤੁਸੀਂ ਆਪਦੀ ਰਾਏ ਕਰ ਲਓ। ਦੇਖ ਭਰਾਵਾ, ਜੇ ਕੱਲ੍ਹ ਤੂੰ ਆਖੇ ਵੀ ਖੰਨੀ ਚੰਦ ਨੇ ਉਡਾਤਾ ਜਾਂ ਨੇ ਕੁਛ ਖਾ ਲਿਆ,
ਹੂੰ
ਉਹ ਤੈਨੂੰ ਕਹਾਂਗੇ ਫਿਰ ਕੱਲ ਨੂੰ ਗੱਲ ਨੂੰ।
ਉਹ ਤਾਂ ਵਹਿਮ ਆਪਦੇ ਮਨ 'ਚ ਰੱਖਿਓ।
ਰਾਤ ਦਾ ਕੀ?
ਹਾਂ
ਉਹ ਤਾਂ ਮੈਂ ਬੈਠਾ ਵੀ ਤੁਹਾਨੂੰ ਆਇਆ ਹੋਵੇ ਜਾਣ ਕੇ ਨੇ ਵੀ ਕਰਾਤਾ ਜਾਂ ਵਿਚੋਲਿਆਂ ਵਾਲੀ ਗੱਲ।
ਅੱਛਾ ਹਾਂ ਪਹਿਲਾਂ ਖੜਦਾ, ਸਾਡੇ ਨਾਲ ਤਾਂ ਘਰ ਬਣਿਆ।
ਦੇਖ ਆਪਣੇ ਇਹਦੇ ਨਾਲ ਵੀ ਘਰ ਬਣਿਆ, ਤੁਹਾਡੇ ਨਾਲ ਵੀ। ਹਾਂ
ਹਾਂ
ਪਹਿਲਾਂ ਤੂੰ ਐਂ ਦੱਸ ਦੇ ਸਹੀ ਸਹੀ ਵੀ ਪੈਸੇ ਕਿੰਨੇ ਕੀਤੇ ਇਹਦੇ ਨਾਲ?
ਹਾਂ
ਕਿਹਦੇ ਨਾਲ? ਨਾ ਆਪਾਂ ਛੱਤ ਥੱਲੇ ਬੈਠੇ ਹਾਂ, ਧਰਮੋ ਧਰਮੀ ਦੀ ਗੱਲ ਆ।
ਇਹਦੇ ਨਾਲ। ਹਾਂ
ਓ ਸ਼ੇਰਾ ਇਹ ਕਦੋਂ ਮੰਨਦੇ ਹੁੰਦੇ ਆ, ਇਹਨਾਂ ਦਾ
ਆਪਾਂ ਇੱਕ ਰੁਪਿਆ ਨਹੀਂ ਕਰਿਆ, ਪੰਜਾਹ ਹਜ਼ਾਰ ਕਰਿਆ ਆਪਾਂ ਨਹੀਂ।
ਇਹ ਮੰਨਦੀ ਨਹੀਂ।
ਕੰਮ ਹੀ ਇਹ ਹੈ।
ਆਪਾਂ ਯਾਰ ਨਾ ਆਪਾਂ ਦੇਖ ਛੱਤ ਥੱਲੇ ਬੈਠੇ ਇੱਕ ਰੁਪਿਆ ਨਹੀਂ ਕਰਿਆ, ਪੰਜਾਹ ਹਜ਼ਾਰ ਜ਼ਰੂਰ ਲਊਂ, ਆਪਾਂ ਨਹੀਂ ਇੱਕ ਰੁਪਿਆ ਵੀ ਲਿਆ।
ਚੱਲ ਥੋੜੀ ਕੱਲ ਉਹ ਕਰ ਕੀ ਪੰਜਾਹ ਹਜ਼ਾਰ
ਖੜ ਜਾ ਸੀ, ਇੱਕ ਮਿੰਟ ਗੱਲ
ਹੈਂ
ਪੰਜਾਹ ਪੰਜਾਹ
ਕਰ।
ਮੈਂ ਕਿਹਾ ਲੋਕ ਪੰਜਾਹ ਪੰਜਾਹ ਹਜ਼ਾਰ ਲਈ ਜਾਂਦੇ, ਆਪਾਂ ਨਹੀਂ ਰੁਪਿਆ ਵੀ ਕਰਿਆ।
ਠੀਕ ਹੈ, ਇੱਕ ਮਿੰਟ ਖੜਾ ਸੀ, ਗੱਲ ਕਰਦੇ ਆ ਫਿਰ।
ਹਾਂ ਨਾਲੇ ਲਊਂ। ਕਰ ਲਓ ਤੁਸੀਂ ਰਾਇ ਕਰ ਲਓ। ਚੱਲ ਅਸੀਂ ਮੈਂ ਮੁੰਡੇ ਨੂੰ ਪੁੱਛ ਲੈਣਾ।
ਕਿਵੇਂ ਕਰੀਏ
ਚੱਲ ਫਿਰ ਜਦੋਂ ਜ਼ਿੰਮੇਵਾਰੀ ਲੈਂਦਾ ਫਿਰ ਕਰ।
ਤੂੰ ਤਾਂ ਕੁੜੀ ਨੂੰ ਵੀ ਕਹਾਉਣ ਲੈ ਕੇ ਜਾਂਦਾ
ਐਂ ਕਰ
ਹੋਰ
ਹੈ, ਕਰਦੇ
ਹੂੰ
ਪੰਤਾਲੀ ਸਾਲ ਦੀ ਉਹ ਹੋ ਰਹੀ ਹੈ,
ਤੂੰ ਮੰਨੀ ਨਾ, ਤੂੰ ਕਦੇ ਜਦੋਂ ਇੰਨਾ ਵਹਿਮ ਕਰੀ ਜਾਂਦਾ ਤਾਂ ਮੈਂ ਨਹੀਂ
ਕਰ
ਰੋਜ਼ ਉਹ ਫੋਨ ਕਰੀ ਜਾਂਦੇ, ਕਰਾ ਦੇ
ਲੈਂਦਾ। ਚੰਗਾ ਰੌਲਾ ਜਿਹਾ
ਚੰਗਾ
ਕਰਾ ਦੇ, ਪਰੇ ਖੜਾ
ਪਾਈ ਮੈਂ ਦਾਬ
ਘਰੇ ਖੜਾ ਜੁੱਟੂ ਹਨਾ,
ਛੁੱਟੂਗਾ।
ਚੰਗਾ
ਹੋਰ ਆਪਦਾ ਕੰਮ
ਦੋ ਠਹਿਰ ਕੇ ਜੇ ਮਾੜਾ ਜਿਹਾ
ਨਾਲੇ ਬਾਹ ਨਾ
ਛੱਡ ਦੇ ਉਹਨੂੰ।
ਕਹਿ ਤਾਇਆ ਮੈਂ ਨਹੀਂ ਲੈਂਦਾ ਯਾਰ, ਜੋ ਵਹਿਮ
ਚੰਗਾ ਹੈ
ਹਾਂ ਹਾਂ
ਹੀ ਕਰੀ ਜਾਂਦੇ ਆ।
ਠੀਕ।
ਫਿਰ।
ਤਾਂ ਕੀ ਜੇ ਮਰ ਜੂ ਮੁੰਡਾ ਹੈਗਾ ਪਜਾ ਯਾਰ।
ਹਾਂ ਆਪਦਾ ਭਾਈ ਰਾਇ ਕਰ ਲਓ ਕਿ ਨਹੀਂ ਵੀ।
ਹਾਂ ਪੰਜਾ ਜਿਹਾ ਸਾਹਮਣੇ ਕਿ ਨਹੀਂ? ਚੱਲ ਫਿਰ ਕਹਿ ਹਾਂ ਫਿਰ।
ਚੱਲ ਠੀਕ ਆ ਫਿਰ, ਜੇ ਤੂੰ ਜ਼ਿੰਮੇਵਾਰੀ ਲੈਣਾ
ਹਾਂ ਜ਼ਿੰਮੇਵਾਰੀ ਫੁੱਲ ਆ ਮੇਰੀ।
ਹੈਂ
ਬਸ ਠੀਕ ਆ।
ਹਾਂ ਜ਼ਿੰਮੇਵਾਰੀ ਜਾਂ
ਫੈਂ ਕਰ
ਹਾਂ
ਫਿਕਰ ਨਾ ਕਰੋ।
ਚੰਦ ਕੋਈ ਭਾਈ ਦੇਣ ਲੈਣ ਪੁੱਛ ਇਹਨੂੰ ਫਿਰ, ਕੱਲ ਨੂੰ ਰੌਲਾ ਪਈ ਜਾਵੇ।
ਹਾਂ ਕਿਵੇਂ ਬਈ ਕੀ ਸਲਾਹ ਤੇਰੀ?
ਕੋਈ ਮੈਨੂੰ ਤਾਂ ਡੱਕਾ ਨਹੀਂ ਚਾਹੀਦਾ, ਮੈਨੂੰ ਤਾਂ ਕੁੜੀ ਚਾਹੀਦੀ ਹੈ।
ਦੇਖ ਇਹ ਹੁਣ ਆਪਦਾ ਵਹਿਮ ਜਿਹਾ ਕਰਦੇ ਆ, ਫਿਰ ਤੂੰ ਆਖੇ
ਹਾਂ ਵਹਿਮ ਹੀ ਵਹਿਮ ਕਰਦੇ ਨੇ, ਮੈਂ ਤਾਂ ਆਪ ਕਹਿੰਦਾ ਜੇ ਜ਼ਿਆਦਾ ਵਹਿਮ ਕਰਦੇ ਤਾਂ ਰਹਿਣ ਦੇ, ਆਪਾਂ ਨੂੰ ਕੋਈ ਜ਼ਰੂਰੀ
ਨਹੀਂ
ਨਹੀਂ ਨਹੀਂ ਨਹੀਂ ਉਹ
ਤਾਂ
ਫਿਰ ਰਹਿਣ ਦੇ ਤਾਂ
ਨਾ
ਮੁੱਕਰੀ ਜਾਂਦਾ
ਰਹਿਣ
ਰਹਿ
ਭੈਣ ਦੇ ਲੰਨ ਜੇ ਮੁੰਡਾ ਮੁੱਕਰੂ ਨਾ
ਦੇ। ਨਹੀਂ ਫਿਰ ਕੋਈ ਗੱਲ
ਇਹ ਜੇ ਜ਼ਿਆਦਾ ਵਹਿਮ ਕਰਦੇ ਤਾਂ ਭਰਾਵਾ ਕੋਈ ਨਹੀਂ, ਫਿਰ ਰਹਿਣ ਦਿੰਦੇ ਆ
ਛੇੜਾ ਇਹ ਜਿਹਾ ਕੰਮ ਨਹੀਂ। ਮੈਂ ਨਹੀਂ ਨਹੀਂ ਮੈਂ ਬੈਠਾ ਯਾਰ, ਮੁੱਕਰ ਮਕਰਾਈ ਨਾ ਹੁਣ ਗੱਲ ਕਰ।
ਮੁੰਡਾ ਨਾ ਕਹਿ, ਬੁੜਾ ਕਹਿ, ਬੁੜਾ ਮੁੱਕਰੂ।
ਬਸ।
ਓਏ ਮੁੰਡਾ ਮੁੱਕਰੀ ਜਾਂਦਾ, ਇਹਨੂੰ ਐ ਵਹਿਮ ਕਰਕੇ
ਹਾਂ ਹਾਂ
ਹਾਂ
ਅੜਬ ਵਾਲਾ ਇਹ ਗੱਲ ਰੀਲ ਚੜ ਗਈ, ਮੰਨਣਾ ਨਹੀਂ।
ਤੇ ਫਿਰ ਨਾ ਮੰਨੇ
ਓਏ
ਨਾ ਮੰਨੇ
ਨਾ ਮੰਨੇ ਯਾਰ।
ਨਹੀਂ ਓਏ ਪਤਾ ਥਾਂ ਨਹੀਂ ਛਾਉਣਾ ਯਾਰ।
ਨਾ
ਹਾਂ ਤਾਂ ਨਹੀਂ
ਹਾਂ
ਦੇਖ ਛੇੜਾ ਮੇਰੀ ਜ਼ਿੰਮੇਵਾਰੀ ਆ,
ਚੱਲਣਾ।
ਹਾਂ ਠੀਕ ਹੈ।
ਬਹੁ ਦਾਬ ਰੱਖ, ਮੇਰੀ ਜ਼ਿੰਮੇਵਾਰੀ ਆ, ਤੂੰ ਉਹ ਗੱਲ ਨਾ ਕਰ ਹੁਣ ਤਿਲਕਣ ਵਾਲੀ। ਦੇਖ
ਚੱਲ ਤੇਰੀ
ਮੇਰੇ ਤੋਂ ਮੋਢੇ ਨਾਲ।
ਹਾਂ ਦੇਖ ਭਾਈ ਮੈਂ ਆਪਦੇ ਸਿਰ ਤੇ ਜ਼ਿੰਮੇਵਾਰੀ ਲਈ ਆ, ਮੈਂ ਆਪੇ ਕੁੜੀ ਦੀ ਲਾਉਂ, ਠੀਕ ਆ?
ਜ਼ਿੰਮੇਵਾਰੀ ਹੈ ਤਾਂ ਫਿਰ ਕੋਈ ਨਹੀਂ, ਮੈਂ ਤਾਂ ਐਂ ਕਹਿੰਦਾ ਵੀ ਚੱਲ ਤੇਰੀ ਜ਼ਿੰਮੇ। ਹਾਂ ਭਾਈ,
ਕੀ ਲਾਏਗਾ ਕੁੜੀ ਦੀ?
ਓਏ ਮਤਲਬ ਵੀ ਡੋਲੀ ਆਪੇ ਤੋਰੂ, ਆਪੇ ਘਰੇ ਲਿਆਉ, ਮੇਰੀ ਜ਼ਿੰਮੇਵਾਰੀ ਹੋ ਗਈ ਬਸ, ਨਿਬੜ ਗਈ ਗੱਲ।
ਠੀਕ ਹੈ ਬਸ।
ਅੱਛਾ
ਹਾਂ
ਤੇਰੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ।
ਹੁਣ ਕੀ?
ਮੈਂ ਤਾਂ ਚੱਲ ਮੈਨੂੰ ਹੁਣ ਤੂੰ ਇਹ ਜ਼ਿਆਦਾ ਵਹਿਮ ਕਰਦੇ ਨੇ ਇਹ ਤਾਂ।
ਨਾ ਨਾ ਪਰਿਵਾਰ ਪਲੰਜਰ ਕੰਮ ਕਰਦਾ ਬਸ ਠੀਕ ਠੀਕ ਆ ਠੀਕ ਆ ਠੀਕ ਆ।
ਹਾਂ ਕਰਦਾ ਕੰਮ।
ਕਹਿੰਦਾ ਕੰਮ ਮੈਂ ਸਾਰਾ ਕਰੂੰ।
ਬਸ ਦੇਣ ਲੈਣ ਦੇਣ ਲੈਣ ਕੋਈ ਨਹੀਂ, ਬਸ
ਕੁਛ ਨਹੀਂ। ਹਾਂ
ਹੈਂ ਬਸ ਕੁਛ ਨਹੀਂ ਯਾਰ, ਕੱਲੀ ਲੈਣੀ ਇਹਨੇ ਦੇਣ ਲੈਣ ਕੀ ਕਾਰ
ਅਸੀਂ ਮਰਜ਼ੀ ਨਾਲ ਕੁਛ ਹੀ ਦੇ ਕੇ। ਕੀ ਲੈਣੀ ਹੈ?
ਕਾਰ ਉਹ ਨਹੀਂ, ਮੈਂ ਤਾਂ ਚੱਲ ਕੁਝ ਨਹੀਂ ਮੰਗਦਾ ਯਾਰ, ਕੁਝ ਨਹੀਂ ਮੰਗਦਾ।
ਉਹ ਰਹਿਣ ਦੇ ਯਾਰ, ਕੁਛ ਨਹੀਂ ਯਾਰ, ਇੱਕ ਰੁਪਈਏ 'ਚ ਹੀ ਹੋ ਗਿਆ।
ਠੀਕ ਹੈ।
ਬਸ ਠੀਕ ਆ।
ਭਾਵੇਂ ਦੀ ਨੰਗੀ ਤੋਂ ਜੋ ਕੱਪੜੇ ਵਿੱਚ
ਕੀ ਨੂੰ ਜਦੋਂ ਭੈਣ ਜਿਹੀ ਨਾ ਚੱਲ,
ਹਾਂ,
ਉਹ ਓਏ ਬੁੜੀਆਂ ਕਹਿਣਗੀਆਂ ਨਹੀਂ ਹੁਣ।
ਅਸੀਂ ਨੰਗ ਮਲੰਗਾ।
ਓਏ ਨਹੀਂ ਮਤਲਬ ਵੀ
ਇਹ ਕੀ ਕਹਿਣਾ ਯਾਰ ਬਾਬਾ?
ਮੇਰੀ ਗੱਲ ਸੁਣ ਲੈ ਪਹਿਲਾਂ, ਐਵੇਂ ਪਕਾਈ ਨਾ ਮਾਰ ਕੁੱਤਿਆਂ ਵਾਲੀ।
ਹਾਂ, ਚਲੋ ਕਿਵੇਂ ਤੁਸੀਂ ਕਹਿੰਦੇ।
ਹਾਂ, ਦੇ ਲੈਣ ਦੇਖ ਸਾਰਾ ਦੇਵਾਂਗੇ ਜਿਹੜਾ ਉੱਥੋਂ ਸਮਾਨ ਚੱਕਿਆ, ਠੀਕ ਆ ਨਾ?
ਅੱਬਾ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਪਰਮਾਤਮਾ ਤੇਰੀ ਵੱਡੀ ਕਰੇ, ਸ਼ਾਬਾਸ਼, ਉਮਰ ਉਮਰ ਉਮਰ,
ਕੀ ਵੱਡੀ ਕਰੇ?
ਹਾਂ।
ਸ਼ਾਬਾਸ਼।
ਹਾਂ, ਜਿੰਨਾ ਸਮਾਨ ਪਹਿਲਾਂ ਦਿੱਤਾ ਸੀ ਉਹੀ ਤੈਨੂੰ ਦੇਵਾਂਗੇ।
ਵਾਹ ਉਹ ਯਾਰ ਲੋੜ ਹੀ ਨਹੀਂ, ਦੇਖ ਜਿਹੜੇ ਨੇ ਕੁੜੀ ਦੇਤੀ ਭਾਈ ਸਾਰਾ ਕੁਝ ਆ, ਤੂੰ ਵੇਚਾਂ ਸੋਜੀ ਸਕੀਰੀ ਆ, ਤੇਰੀ ਜ਼ਿੰਮੇਵਾਰੀ ਕਿਵੇਂ ਕਰਾ ਦੇ ਯਾਰ।
ਹਾਂ ਹਾਂ,
ਚੱਲ ਬਸ
ਮੇਰੀ ਜ਼ਿੰਮੇਵਾਰੀ ਆ ਬਸ।
ਬਸ ਨਿਬੜ ਗਈ ਗੱਲ
ਬਸ ਠੀਕ ਹੈ।
ਹਾਂ,
ਨਾ, ਪੱਕਾ ਫੌਜੀ ਦਾ ਮੁੱਕਰੀ ਨਾ, ਬਸ ਠੀਕ ਆ।
ਨਹੀਂ, ਪੰਜਾਹ ਤੇਰਾ ਪੱਕਾ ਕਰ ਪੰਜਾਹ।
ਬਸ ਠੀਕ ਆ।
ਉਧਰ ਕੀ ਗੱਲ ਕਰਦਾ ਬਾਬਾ, ਉਧਰ ਕੀ?
ਹੈ ਉਹਨੂੰ ਮੈਂ ਆਖਿਆ, ਮੈਂ ਕਿਹਾ ਬੰਦੇ, ਮੈਂ ਕਿਹਾ ਮੱਥਾ ਟਿਕਾਇਆ ਕਿ ਕੱਲ ਨੂੰ ਕੋਈ ਨਸ਼ਾ ਪਾਣੀ ਪੀ ਲੈ,
ਹਾਂ
ਹਾਂ,
ਲਾਂਭਾ ਹੋ ਜੇ, ਮੈਂ ਉਹਨੂੰ ਕਰੜਾ ਕਰਿਆ।
ਹਾਂ, ਠੀਕ ਹੈ ਠੀਕ ਹੈ।
ਬਸ ਠੀਕ ਹੈ।
ਹਾਂ ਹਾਂ, ਕਰੋ ਗੱਲ ਕਰੋ।
ਚਲ ਮੈਂ ਫਿਰ ਕਰਦਾ ਕੁੜੀਆਂ ਨਾਲ ਜਾ ਕੇ ਗੱਲ। ਚੰਗਾ।
ਹਾਂ, ਆ ਚਾਹ ਵਾਲੇ ਭਾਂਡੇ ਕਹਦੇ ਇਹਨੂੰ ਚੱਕ ਲੂ,
ਹਾਂ, ਆ
ਹੈਂ
ਚਾਹ ਵਾਲੇ ਭਾਂਡੇ।
ਚਾਹ ਵਾਲੇ ਭਾਂਡੇ।
ਉਹ ਚਾਹ ਤਾਂ ਵਿਚਾਰਾ ਯਾਰ ਕੱਲਾ ਜਾਣਾ।
ਜਦੋਂ ਕੱਲਾ ਜਾਣਾ ਫਿਰ ਮੈਨੂੰ ਕਰਨੀ
ਓਏ
ਕੀ ਤੂੰ ਰਿਸ਼ਤਾ ਦਿਖਾਉਣਾ ਹੈ, ਚਾਹ ਤਾਂ ਪਿਆ ਦੇ
ਪੈਂਦੀ ਆ, ਸਾਰਾ ਕੰਮ ਹੀ ਕਰਨਾ ਪੈਂਦਾ।
ਹਾਂ, ਚਾਹ
ਬੰਦਾ। ਹਾਂ
ਓਏ ਇਹ ਨਾ ਹੁਣ ਜਿਵੇਂ ਤੂੰ ਦੇਖਣਾ ਵੇ ਸੰਗ ਮੰਨਦਾ ਵੀ ਕੀ ਬੰਦਿਆਂ ਦੇ ਸਾਹਮਣੇ ਭਾਂਡੇ ਚੱਕੂ,
ਪਿਆਈ ਨਹੀਂ। ਅੱਛਾ,
ਹਾਂ
ਚਾਹ ਦਾ ਕੀ ਤੋੜਾ ਪੰਜ ਲਵੇਰ ਨੌਰੇ ਚ ਖੜੀਆਂ।
ਹਾਂ, ਇਹਦਾ ਖੁੱਦਾ ਖੜੀਆਂ
ਹੂੰ
ਹਾਂ,
ਫਿਰ ਤੁਸੀਂ ਐਂ ਕਰੋ,
ਲਵੇਰੀਆਂ ਪੰਜ।
ਹਾਂ,
ਮੈਂ ਇਹਦੇ ਨਾਲ ਤਿਆਰੀ ਬੇਰੀ ਕਰਾਉਣਾ, ਤੁਸੀਂ ਜਾ ਕੇ ਨਾ ਟੈਲੀਫੋਨ ਤੇ ਦੱਸ ਦਿਓ ਸਾਨੂੰ।
ਅਸੀਂ ਜਾਈਏ ਫਿਰ, ਤੂੰ ਨਹੀਂ ਜਾਂਦਾ?
ਹਾਂ ਤੁਸੀਂ ਜਾਓ, ਸ਼ਾਬਾਸ਼। ਮੈਂ ਇਹਦੇ ਕੋਲ ਬੈਠਾ ਨੂੰ ਮੈਂ ਰਾਇਵਾੜੀ ਦਿੰਨਾ ਫਿਰ ਵੀ ਕੀ ਗੱਲਬਾਤ ਕੜਾਹੀ ਚੜਾਵਾਂਗੇ ਮਾੜੀ ਮੋਟੀ
ਚੱਲ ਆ ਜਾ ਫਿਰ।
ਠੀਕ ਹੈ, ਚੰਗਾ
ਕਰ ਕਰਾਂਗੇ ਕੋਈ ਜਿਹੜਾ ਪਿਆਰ।
ਚੰਗਾ ਫਿਰ,
ਚੰਗਾ ਸ਼ਾਬਾਸ਼, ਚੰਗਾ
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 ਸ਼ਰਾ
ਚੰਗਾ
ਚੰਗਾ
ਚੰਗਾ,
ਜਾਉਂਦਾ ਰਹੇ, ਚੰਗਾ ਬਾਈ
ਚੰਗਾ ਬਈ।
ਚੰਗਾ ਜੀ, ਚੰਗਾ
ਬੰਤ।
ਠੀਕ ਹੈ ਠੀਕ ਹੈ
ਜੀ,
ਹਾਂ
ਠੀਕ ਹੈ।
ਚੰਗਾ।
ਪੈਰੀ ਹੱਥ ਲਾਉਂਦੇ ਹੁੰਦਾ ਖੜਾ ਹੋ ਕੇ ਕਦੇ ਮੂਰ ਦੀ ਹੋ ਜਾ
ਉਹ ਬਸ
ਚੱਲ ਆ ਜਾ ਬਾਬਾ।
ਯਾਰ। ਹੈ ਆ ਬਾਲਾ ਬਾਲਾ ਕੰਜਰਾ ਸਿਆਣਾ ਇਸ
ਆ ਜਾ।
ਉਹ ਬਸ ਯਾਰ,
ਗੱਲੋਂ।
ਉਹ ਯਾਰ ਕੋਈ ਨਹੀਂ,
ਹੋਰ
ਮੇਰੇ ਤਾਂ ਨਹੀਂ
ਵੱਡਾ ਉਹ।
ਆ ਨਹੀਂ ਨਹੀਂ ਉਹ ਬਾਲਾ ਸਿਆਣਾ ਇਸ ਗੱਲੋਂ।
ਲਾਉਣੇ ਵੱਡੇ, ਉਹਦੇ ਲਾ ਦੇ।
ਪਤਾ ਹੀ ਨਹੀਂ ਲੱਗਦਾ ਹੁੰਦਾ
ਬਾਈ ਜਾ ਬਾਈ ਮਲਿਆ ਹੱਥ ਕੱਢੇ ਬੱਟ
ਊਂ ਤਾਂ ਊਂ ਤਾਂ ਚੰਗੀ ਗੱਲ ਹੋ ਗਈ, ਮੈਨੂੰ ਤਾਂ ਲੱਗਦਾ
ਹੋਰ
ਪ੍ਰਕਾ ਤਾਂ
ਭਰੇ ਆਪਣੇ ਤੋਂ
ਹੋਰ ਖੜਾ
ਕੰਮ ਬਣ ਗਿਆ।
ਹੋਰ ਖਹਿੜਾ ਛੁੱਟਿਆ ਭਰੇ।
ਹੋਰ ਬਣ ਬਣਾ ਦੇ ਕੰਮ, ਰੋਟੀ ਦਾ ਆਸਰਾ ਕਰਦੇ।
ਬੜੀ।
ਪਰਿਵਾਰ ਅਮਨ ਡਿੱਕੇ ਕੱਢ ਦੂ।
ਕੋਈ ਮਾੜਾ ਨਹੀਂ।
ਰੋਟੀ ਤੋਂ ਭੁੱਖੇ ਮਰਦੇ ਆ, ਵੇਲੇ ਕੁ ਵੇਲੇ ਆਉਣੇ ਆ ਤੇ
ਉਹ ਇਹਨੂੰ ਲੰਗੜੇ ਨੂੰ ਲੌੜੇ ਦਾ ਪਤਾ ਯਾਰ, ਆਪਾਂ ਮੰਨਤਾ ਦੇਖ ਪੰਜਾਹ ਤੋਂ ਨਾ ਮੁੱਕਰੀ।
ਇਹਨੂੰ ਕੀ ਪਤਾ ਗਾ। ਪੰਜਾਹ ਤੋਂ ਪੰਜਾਹ ਤੇਰਾ ਪੱਕਾ ਗਾ ਭੂਆ ਜੀ, ਅੱਜ ਲੈ ਲਾ।
ਤੈਨੂੰ ਖੋਲ ਦੱਸਦਾ ਮੈਂ ਦੇਖੀ ਭਲੀ ਕੁੜੀ ਵੀ ਖਿੱਲ ਵਰਗੀ ਹੈ।
ਕੁੜੀ ਬਸ ਠੀਕ ਹੋਣੀ ਚਾਹੀਦੀ, ਮੈਂ ਤਾਂ ਆਇਆ ਵੀ ਕਿਤੇ ਉਹ ਹੀ ਨਾ ਉਹਦੀ।
ਮੈਂ ਕਿਹਾ ਯਾਰ ਤੂੰ ਪਰਵਾਹ ਨਹੀਂ, ਜਦੋਂ ਘਰੇ ਆ ਗਈ ਨਾ ਤੇਰੇ ਚਾਨਣ ਕਰ ਦੂ।
ਹਾਂ, ਬਸ ਠੀਕ ਆ,
ਬਸ ਉਹਦੀ ਤਿਆਰੀ ਕਰ, ਗੋਲੀ ਗੱਪਾ ਖਾ, ਮੰਨ ਮੰਨ ਕੇ ਰੱਖ, ਦਾੜੀ ਦੂੜੀ ਹਾਂ ਬਣਵਾ ਕੇ ਰੱਖ।
ਠੀਕ ਹੈ, ਠੀਕ ਆ। ਦਾੜੀ ਦੂੜੀ ਹਾਂ। ਹੂੰ,
ਮੈਂ ਜਿਹੜਾ ਮੇਰਾ ਕੰਮ ਜਾਣੇ ਮਾੜਾ ਮੋਟਾ ਨੂੰ ਖਰਚ ਕਰ ਜੀ ਕੋਈ ਵੀਹ ਪੰਜਾਹ ਹਜ਼ਾਰ ਖਵਾ ਪਿਆ ਨਹੀਂ ਬੰਦੇ ਨੂੰ ਪੁੰਨ ਨਹੀਂ ਹੁੰਦਾ।
ਕੋਈ ਨਹੀਂ, ਕਰ ਦੂੰਗਾ ਕਰ ਦੂੰਗਾ ਖਰਚ ਤਾਂ। ਉਹ ਕੋਈ ਨਹੀਂ, ਖਰਚ ਤਾਂ ਕਰ ਦਾਂਗੇ ਆਪਾਂ ਬੰਦਿਆਂ ਨੂੰ।
ਮੈਂ ਤਾਂ ਫਿਰ ਆਥਣੇ ਜਾਊਂ ਬੋਤਲ ਲੈ ਕੇ ਇੱਥੇ ਹੀ ਆ ਕਿ ਉਹਨਾਂ ਨੂੰ ਕਰ ਲੈ ਜਿਹੜੇ ਬੜੀ ਆਹ ਕਰਤਾ ਨਾ ਕੰਮ, ਹਰੇਕ ਬੰਦੇ ਦਾ ਨਹੀਂ ਕਿੱਲ ਨਿਕਲਦਾ ਹੈ।
ਚੰਗਾ। ਹੋਰ ਨਾ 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 ਨਾ, ਹਰੇਕ ਬੰਦਾ ਕਰ ਹੀ ਨਹੀਂ ਸਕਦਾ।
ਪਰ ਜਿਹੜਾ ਤੂੰ ਵੀ ਮਾੜਾ ਮੋਟਾ ਘੱਟ ਰਵੇ ਉਹ ਵਰੀ ਰਹਿਣਾ ਓਏ।
ਤੇ ਉੱਪਰ ਹੁਣ ਫਿਰ ਮੈਂ ਕੀ ਕਰਾਂ ਫਿਰ, ਜਦੋਂ ਕੱਲਾ ਘਰ ਹੈਗਾ ਜੇ ਜਾਊਗਾ ਉਹਦੀ ਕਰ ਲੈ।
ਤੈਨੂੰ ਆਖਿਆ ਪੈਰੀ ਹੱਥ ਲਾ ਚੁਬੜੀ ਜੇ ਨਾ ਕੋਈ ਚੋਜਾ ਮਾੜਾ ਨੀਵਾਂ ਹੱਥ ਰੱਖੇ।
ਉਹ ਨੀਵਾਂ ਹੱਥ ਤਾਂ ਨੀਵਾਂ ਹੀ ਸੀਗਾ।
ਹੋਰ ਉਹ ਤਿਬਕ ਗਿਆ, ਉਹਨੇ ਆਖਿਆ ਵੀ ਭੈਣ ਚੋਦਾ ਡਿਸਟ੍ਰੀਬਿਊਟਰ ਪੱਟੂ।
ਹੂੰ, ਅੱਛਾ ਅੱਛਾ,
ਉਹ ਹਿਸਾਬ ਨਾਲ ਰਿਹਾ ਕਰ ਮਾੜਾ ਜਿਹਾ।
ਨਹੀਂ ਨਹੀਂ, ਹਿਸਾਬ ਨਾਲ ਹੀ ਰਹਿਣਾ।
ਬਣ ਗਿਆ ਕੰਮ ਆ ਤਾਂ ਚੰਗੇ ਕੱਢੇ ਬੱਟ।